ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਜਦ ਜਦ ਕੋਈ ਪੰਜਾਬ ਦੇ ਹਵਾਲੇ ਨਾਲ ਜਾਂ ਪੰਜਾਬ ਨਾਲ ਸੰਬੰਧਿਤ ਕੋਈ ਫੈਸਲਾ ਲੈਂਦੀ ਹੈ, ਤਦ ਤਦ ਪੰਜਾਬ ਦੀ ਬੀਜੇਪੀ ਨੂੰ ਸਵਾਲੀਆ ਨਿਸ਼ਾਨ ਨਾਲ ਦੇਖਿਆ ਜਾਂਦਾ ਹੈ। ਉਹਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ ਕਿ ਉਹ ਕਿਸ ਤਰ੍ਹਾਂ ਰਿਐਕਟ ਕਰੇਗੀ, ਕਿਸ ਤਰ੍ਹਾਂ ਉਹ ਤੋਂ ਪਾਸਾ ਵੱਟੇਗੀ, ਕੀ ਉਹਦਾ ਮਨਸ਼ਾ ਹੋਏਗੀ। ਅੱਜ ਫਿਰ ਇਹ ਸਵਾਲ ਦੋ ਚਾਰ ਇਸ ਲਈ ਹੈ ਕਿ ਲਗਾਤਾਰ ਤਿੰਨ ਖੇਤੀ ਕਾਨੂੰਨ ਦਾ ਪਹਿਲੂ ਆਵੇ, ਪੰਜਾਬ ਦੇ ਪਾਣੀਆਂ ਦਾ ਮਸਲਾ ਆਵੇ, ਪੰਜਾਬ ਦੇ ਸਿੱਖਿਆ ਤੰਤਰ ਦਾ ਮਸਲਾ ਆਵੇ, ਯੂਨੀਵਰਸਿਟੀਆਂ ਦਾ ਮਸਲਾ ਆਵੇ, ਜਾਂ ਫਿਰ ਹੁਣ ਪੰਜਾਬ ਦੀ ਰਾਜਧਾਨੀ CHANDIGARH ਦਾ ਮਸਲਾ ਆਵੇ, ਇਹਨਾਂ ਸਾਰੇ ਪਹਿਲੂਆਂ ਦੇ ਉੱਤੇ ਪੰਜਾਬ ਦੀ ਭਾਜਪਾ ਕੀ ਮਹਿਸੂਸ ਕਰਦੀ ਹੈ, ਪੰਜਾਬ ਦੀ ਭਾਜਪਾ ਲੀਡਰਸ਼ਿਪ ਕਿਵੇਂ ਇਹਦੇ ਨਾਲ ਦੋ ਚਾਰ ਹੁੰਦੀ ਹੈ, ਉਹਦੇ ਅੰਦਰ ਕੀ ਚੱਲ ਰਿਹਾ ਹੁੰਦਾ, ਉਹ ਫੈਸਲਾ ਮੰਨਣ ਲਈ ਮਜਬੂਰ ਹੁੰਦੀ ਹੈ ਜਾਂ ਕੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਚੋਣ ਪਿੜ 'ਚ ਨਿੱਤਰਨ ਲਈ ਤਿਆਰੀ ਕਰ ਰਹੀ ਹੈ, ਉਹਦੇ ਲਈ ਉਹਦੇ ਕੋਲ ਫਿਰ ਇਹਨਾਂ ਦਾ ਜਵਾਬ ਕੀ ਹੈ। ਇਹ ਸਾਰੇ ਪਹਿਲੂ ਜਿੱਥੇ ਧਿਆਨ ਖਿੱਚ ਰਹੇ ਨੇ, ਉੱਥੇ ਹੀ ਅੱਜ ਫਿਰ PANJAB UNIVERSITY ਦੇ ਮਾਮਲੇ ਦੇ ਉੱਤੇ ਵਿਦਿਆਰਥੀਆਂ ਨੇ ਅਗਾਂਹ ਵਧਣ ਦਾ ਫੈਸਲਾ ਕੀਤਾ। ਉੱਥੇ ਵੀ ਇੱਕ ਵਾਰ ਫਿਰ ਧੋਖਾ ਨਜ਼ਰ ਆਇਆ ਜਦੋਂ ਇਹ ਕਹਿ ਕੇ ਕਿ ਅਸੀਂ ਸੈਨੇਟ ਸਿੰਡੀਕੇਟ ਬਹਾਲ ਕਰਤੀ ਤੇ ਜੀ ਹੁਣ ਅਸੀਂ ਚੋਣ ਤਰੀਕ ਐਲਾਨ ਦਿਆਂਗੇ, ਪਰ ਉਹ ਵਾਅਦਾ ਵਫਾ ਕਿਉਂ ਨਹੀਂ ਹੋਇਆ? ਕਿਉਂ ਉਹਦੇ ਤੇ ਤਰੀਕ ਤੋਂ ਪਿੱਛੇ ਹਟ ਰਹੀ ਹੈ? ਉਹਦੇ ਵਿੱਚ ਵੀ ਕੋਈ ਘੁੰਡੀ ਹੈ, ਕੋਈ ਉਲਝਣ ਹੈ, ਕੋਈ ਮੁਸ਼ਕਲ ਹੈ। ਤੇ ਦੂਸਰੇ ਪਾਸੇ ਐਸਕੇਐਮ ਨੇ ਵੀ ਅੱਜ CHANDIGARH ਦੇ ਵਿੱਚ ਆਪਣਾ ਪ੍ਰਦਰਸ਼ਨ ਕਰਨਾ ਹੈ। ਉਹ ਤਿੰਨ ਖੇਤੀ ਕਾਨੂੰਨ ਦੀ ਜਿਹੜੀ ਵਰ੍ਹੇਗੰਢ ਹੈ, ਉਸ ਨੂੰ ਤਾਜ਼ਾ ਮੁੱਦਿਆਂ ਨਾਲ, ਅੱਜ ਦੀ ਸਥਿਤੀ ਨਾਲ ਜੋੜ ਕੇ ਉਹਨਾਂ ਨੇ ਆਪਣਾ ਪੰਜ ਸਾਲੇ ਵਰ੍ਹੇਗੰਢ ਮਨਾਉਂਦਿਆਂ ਉਹ ਪ੍ਰਦਰਸ਼ਨ ਕਰਨਾ। ਉਸ ਪਹਿਲੂ ਦੇ ਉੱਤੇ ਵੀ ਨਜ਼ਰਸਾਨੀ ਕਰਾਂਗੇ। ਤੇ ਸਵਾਲ ਪੰਜਾਬ ਦੇ ਡੀਜੀਪੀ ਦੇ ਹਵਾਲੇ ਨਾਲ ਵੀ ਹੈ ਕਿ ਡੀਜੀਪੀ ਨੂੰ ਚੋਣ ਕਮਿਸ਼ਨ ਨੇ ਤਲਬ ਕੀਤਾ, ਉਹਨਾਂ ਨੇ ਆਪਣਾ ਜਵਾਬ ਦਿੱਤਾ, ਪਰ ਉਹ ਤੋਂ ਬਾਅਦ ਆ ਕੇ ਕੁਝ ਕਾਰਵਾਈ ਕਿਉਂ ਹੁੰਦੀ ਹੈ, ਕੁਝ ਅਧਿਕਾਰੀਆਂ ਦੇ ਉੱਤੇ ਐਕਸ਼ਨ ਕਿਉਂ ਲਿਆ ਜਾਂਦਾ, ਇਹਦੇ ਕੀ ਮਾਇਨੇ ਨੇ? ਡੀਜੀਪੀ ਕਿਹਦਾ ਬਚਾਅ ਕਰ ਰਹੇ ਸੀ, ਆਪਣੀ ਸਰਕਾਰ ਦਾ, ਆਪਣਾ, ਜਾਂ ਕੇਂਦਰ ਦੇ ਹਵਾਲੇ ਨਾਲ ਕਾਰਵਾਈ? ਇਹ ਕਾਰਵਾਈ ਦੇ ਕੀ ਮਾਇਨੇ ਨੇ? ਸੋ ਇਹ ਸਾਰੇ ਪਹਿਲੂ ਵੀ ਜਿੱਥੇ ਵਾਚਣਯੋਗ ਨੇ, ਉੱਥੇ ਅੱਜ ਨਜ਼ਰ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਇੱਕ ਵਾਰ ਫੇਰ ਰੱਖਾਂਗੇ, ਕਿਉਂਕਿ ਪਹਿਲਾਂ ਵਿਦਿਆਰਥੀਆਂ ਦਾ ਜਿਹੜਾ ਵਿਸ਼ੇਸ਼ ਸੈਸ਼ਨ ਸੀ ਉਹ CHANDIGARH ਪੰਜਾਬ ਦੀ ਵਿਧਾਨ ਸਭਾ 'ਚ ਹੋਣਾ ਸੀ, ਹੁਣ ਉਸ ਨੂੰ ਅਨੰਦਪੁਰ ਸਾਹਿਬ ਉਸ ਲਾਏ ਗਏ ਵਿਧਾਨ ਸਭਾ ਦੇ ਸੈੱਟ ਦੇ ਵਿੱਚ ਤਬਦੀਲ ਕੀਤਾ ਗਿਆ। ਸੋ ਅੱਜ ਵਿਦਿਆਰਥੀਆਂ ਦਾ ਸੈਸ਼ਨ ਵੀ ਹੋਏਗਾ। ਮੈਂ ਇਸ ਜਿਹੜੇ ਖਾਸ ਮੁੱਦੇ ਨੇ ਉਹਨਾਂ ਮੁੱਦਿਆਂ ਤੇ ਚਰਚਾ ਕਰਦੇ ਹਾਂ। ਸਵਾਗਤ ਕਰਦਾ ਸਰਦਾਰ ਹਮੀਰ ਸਿੰਘ ਜੀ ਤੁਹਾਡਾ, ਤੇ ਸਵਾਗਤ ਕਰਦੇ ਹਾਂ। ਮੈਂ ਸਭ ਤੋਂ ਪਹਿਲੇ ਸਵਾਲ ਇਸੇ ਤੇ ਜਾਣਾ ਚਾਹੁੰਦਾ ਕਿ ਆਖਰ ਜਦੋਂ ਜਦੋਂ ਪੰਜਾਬ ਵਿਰੋਧੀ, ਪੰਜਾਬ ਨੂੰ ਕੋਈ ਚੁੰਡੀ ਵੱਢਣ ਵਾਲਾ ਭਾਜਪਾ ਦੀ ਅਗਵਾਈ ਵਾਲਾ ਕੇਂਦਰ ਸਰਕਾਰ ਦਾ ਫੈਸਲਾ ਆਉਂਦਾ, ਤਦ ਤਦ ਪੰਜਾਬ ਦੇ ਬੀਜੇਪੀ ਦੇ ਲੀਡਰਸ਼ਿਪ ਦੇ ਉੱਤੇ ਇੱਕ ਵਾਰ ਨਜ਼ਰ ਜਾਂਦੀ ਹੈ ਕਿ ਇਹ ਕੀ ਸੋਚਦੇ ਆ, ਕੀ ਮਹਿਸੂਸ ਕਰਦੇ ਆ। ਉਹ ਪੰਜਾਬ 'ਚ ਚੋਣ ਆਪਣਾ ਧਰਾਤਲ ਲੱਭ ਰਿਹਾ ਜੀ, ਤੇ ਉਧਰ ਉਹਨਾਂ ਲਈ ਸਵਾਲ ਆ ਜਾਂਦਾ। ਸੋ ਇਹ ਸਵਾਲ ਦੀ ਗੱਲ ਛੂਏ ਹੋ ਕੇ ਪੰਜਾਬ ਦੀ ਬੀਜੇਪੀ ਫਿਰ ਇਹ 'ਚ ਕੜੱਕੀ 'ਚ ਫਸੀ ਮਹਿਸੂਸ ਕਰਦੀ ਹੈ ਜਾਂ ਉਹ ਫਿਰ ਕੇਂਦਰ ਦੇ ਫੈਸਲੇ ਮੰਨਣ ਲਈ ਮਜਬੂਰ ਹੁੰਦੀ ਹੈ?
ਨਾਰਮਲੀ ਇੱਕ ਗੱਲ ਹੁੰਦੀ ਹੈ ਕਿ ਜਦੋਂ ਜਿਹੜੀਆਂ ਨੈਸ਼ਨਲ ਪਾਰਟੀਆਂ ਹੈਗੀਆਂ ਨੇ, ਮੈਂ ਤਾਂ ਸਾਰੀਆਂ ਹੀ ਪਾਰਟੀਆਂ, ਉਹਦੇ ਚ ਹਾਈ ਕਮਾਂਡ ਕਲਚਰ ਹੈ, ਜੋ ਵੀ ਉਹ ਫੈਸਲਾ ਲੈਂਦੇ ਨੇ ਬਹੁਤ ਸਾਰੇ ਲੋਕਲ ਯੂਨਿਟਾਂ ਨਾਲ ਕੰਸਲਟ ਕਰਕੇ ਨਹੀਂ ਲੈਂਦੇ। ਕਿ ਇੱਕ ਤਾਂ ਤਰੀਕਾ ਹੁੰਦਾ ਨਾ ਪਹਿਲਾਂ ਪੁੱਛ ਲਓ ਉਹਨਾਂ ਨੂੰ ਇਹ ਕਿਵੇਂ ਲੱਗੇਗਾ, ਉਹ ਠੇਲ ਦਿੰਦੇ ਨੇ ਆਪਣੇ ਪਰਸਪੈਕਟਿਵ ਮੁਤਾਬਕ, ਜੋ ਵੀ ਦਿੱਲੀ 'ਚ ਬੈਠ ਕੇ ਉਹਨਾਂ ਨੂੰ ਚੰਗਾ ਲੱਗਦਾ ਵੀ ਆਪਾਂ ਨੂੰ ਇਹ ਕਰਨਾ ਚਾਹੀਦਾ, ਇਹ ਔਖਾ ਹੈ, ਸੌਖਾ ਹੈ।
ਪਰ ਉਹਨਾਂ ਦੀ ਕਿਉਂਕਿ ਗਹਿਰਾਈ ਦੇ ਵਿੱਚ ਵੱਖ-ਵੱਖ ਸੱਭਿਆਚਾਰਾਂ ਨਾਲ, ਉਹਦੀ ਵਿਰਾਸਤ ਨਾਲ, ਉਹਦੇ ਰਿਐਕਟ ਕਰਨ ਦੇ ਤਰੀਕਿਆਂ ਨਾਲ ਵਾਹ ਨਹੀਂ ਹੁੰਦਾ, ਉਹ ਉਹਨਾਂ ਦੇ ਲੋਕਲ ਯੂਨਿਟਾਂ ਲਈ ਉਲਟਾ ਪੈ ਜਾਂਦਾ ਬੜੀ ਵਾਰ। ਜਿਵੇਂ ਪੰਜਾਬ ਦੇ ਵਿੱਚ ਤਾਂ ਕਾਂਗਰਸ ਨੂੰ ਵੀ ਕੰਮ ਕਰਨਾ ਬੜਾ ਮੁਸ਼ਕਲ ਰਿਹਾ ਪਿਛਲੇ ਸਮੇਂ ਦੇ ਵਿੱਚ, ਜਦੋਂ ਇੰਦਰਾ ਗਾਂਧੀ ਲਗਾਤਾਰ ਕਰਦੀ ਸੀ, ਕਰਦੇ ਸੀ ਕੰਮ, ਜਿੰਨੇ ਪਾਣੀਆਂ ਦੇ ਮੁੱਦੇ, ਜਿੰਨੇ ਬਾਕੀ ਸੀ, ਇਹਨਾਂ ਤੋਂ ਜਵਾਬ ਥੋੜ੍ਹੀ ਦਿੱਤਾ ਜਾਂਦਾ ਸੀ ਕੋਈ ਖਾਸ ਕਰਕੇ ਕਾਂਗਰਸ ਪਾਰਟੀ ਤੋਂ ਬਹੁਤ ਸਾਰੇ ਮੁੱਦਿਆਂ 'ਚ। ਉਵੇਂ ਬੀਜੇਪੀ ਹੁਣ ਰੂਲ ਕਰਦੀ ਹੈ ਕੇਂਦਰ 'ਚ, ਤੇ ਹੁਣ ਜਿਹੜੀ ਇੱਕ ਤਾਜ਼ਾ ਸੂਚਨਾ ਨਿਕਲ ਕੇ ਆਈ ਹੈ ਕਿ ਆਹ ਵੀ ਜਿਹੜਾ ਮਾਮਲਾ ਸੀ CHANDIGARH ਦਾ ਕਿ ਇੱਕ ਸੌ ਇਕੱਤੀਵੀਂ ਸੰਵਿਧਾਨਕ ਸੋਧ ਲਿਆਉਣੀ ਆ, ਹਾਲਾਂਕਿ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਤਾਂ ਇਹ ਆ ਗਿਆ ਸੀ ਸਾਡਾ ਕੋਈ ਇਹੋ ਜਿਹਾ ਇਰਾਦਾ ਨਹੀਂ ਹੈ, ਇਰਾਦਾ ਸੀਗਾ ਦੁਬਾਰਾ ਦੁਬਾਰਾ ਪ੍ਰਗਟ ਹੋ ਰਿਹਾ। ਉਹ ਪਹਿਲਾਂ ਤਾਂ ਉਦੋਂ ਪ੍ਰਗਟ ਹੋਇਆ ਕਿ ਜਦੋਂ ਸਾਹਮਣੇ ਆਈ ਗੱਲ, ਉਹ ਲਿਸਟਡ ਸੀਗੀ ਪਾਰਲੀਮਾਨੀ ਬੁਲੇਟਿਨ ਦੇ ਵਿੱਚ। ਹੁਣ ਇੱਕ ਨਵੀਂ ਗੱਲ ਸਾਹਮਣੇ ਆਈ ਕਿ ਅਸਲ 'ਚ ਬਾਈ ਤਰੀਕ ਨੂੰ ਜਿੱਦਣ ਵਾਪਸ ਲਿਆ ਗਿਆ ਉਦੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਪੂਰੀ ਡਿਟੇਲਡ ਇੱਕ, ਮਤਲਬ ਸਾਈਨ ਨਹੀਂ ਪਰ ਪੂਰੀ ਡਿਟੇਲ ਕਨਵਿੰਸ ਕਰਾਉਣ ਦੇ ਵਾਸਤੇ ਬੀਜੇਪੀ ਦੀ ਸਟੇਟ ਲੀਡਰਸ਼ਿਪ ਨੂੰ ਇੱਕ ਉਹ ਦਸਤਾਵੇਜ਼ ਭੇਜਿਆ ਕਿ ਇਹਦੇ ਕੀ ਕੀ ਫਾਇਦੇ ਨੇ, ਇਹ ਸਹਿਮਤ ਕਰਾਓ ਤੇ ਇਹਦੇ ਤੇ ਤੁਸੀਂ ਦੱਸੋ ਲੋਕਾਂ ਨੂੰ ਵੀ ਕੀ ਹੈ ਕੀ ਗੱਲ। ਔਰ ਜਦੋਂ ਬੀਜੇਪੀ ਦੀ ਲੋਕਲ ਲੀਡਰਸ਼ਿਪ ਕੋਲ ਗਿਆ ਤੇ ਉਹਨਾਂ ਦੇ ਵੱਡਾ ਹਿੱਸਾ ਜਿਹੜਾ ਮੇਨ ਜਿਹੜਾ ਪੰਜਾਬ ਨੂੰ ਜਾਣਦਾ, ਪੰਜਾਬ ਬਾਰੇ ਹੈ, ਉਹ ਰਿਐਕਸ਼ਨ ਉਦੋਂ ਉਲਟ ਗਿਆ। ਉਹਨਾਂ ਨੇ ਕਿਹਾ ਵੀ ਸਾਡੇ ਲਈ ਤਾਂ ਬਹੁਤ ਮੁਸ਼ਕਲ ਕੰਮ ਹੈ। ਪੰਜਾਬ ਦੇ ਵਿੱਚ ਖਾਸ ਤੌਰ ਤੇ ਖੇਤੀ ਬਿੱਲਾਂ ਤੋਂ ਬਾਅਦ, ਖੇਤੀ ਬਿੱਲਾਂ ਸਮੇਂ ਤੇ ਉਦੋਂ ਬਾਅਦ ਲਗਾਤਾਰ ਇੱਕ ਬੇਭਰੋਸਗੀ ਜਾਰੀ ਹੈ। ਹਾਲਾਂਕਿ ਇਕੱਲੇ ਖੇਤੀ ਬਿੱਲਾਂ ਕਰਕੇ ਵੀ ਨਹੀਂ, ਹੋਰ ਵੀ ਹੈ, ਆਈਡੀਓਲੋਜੀਕਲ ਬੇਭਰੋਸਗੀ ਪਹਿਲਾਂ ਤੋਂ ਚੱਲਦੀ ਹੈ, ਪਰ ਉਹਨਾਂ ਦਾ ਜਿਹੜਾ ਕਿਉਂਕਿ ਇੱਕ ਪ੍ਰੈਕਟੀਕਲ ਚੀਜ਼ਾਂ ਨਾਲ ਹੀ ਵਾਹ ਹੈ, ਇਸ ਲਈ ਪ੍ਰੈਕਟੀਕਲ ਚੀਜ਼ਾਂ ਤੋਂ ਹੀ ਗੱਲ ਕਰ ਰਹੇ ਨੇ ਉਸ ਰੂਪ ਦੇ ਵਿੱਚ। ਉਹ ਕਹਿੰਦੇ ਨੇ ਜਿਵੇਂ ਖੇਤੀ ਬਿੱਲਾਂ ਦੇ ਉੱਤੇ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਕਈ ਬੀਜੇਪੀ ਲੀਡਰ ਬਾਰ-ਬਾਰ ਲਾਉਂਦੇ ਰਹੇ ਉਹ ਇਸ ਕੰਮ ਤੇ, ਤੁਸੀਂ ਕਨਵਿੰਸ ਕਰਾਓ, ਔਰ ਹਰਜੀਤ ਗਰੇਵਾਲ ਹੋਣੀ, ਸੁਰਜੀਤ ਕੁਮਾਰ ਜਿਆਣੀ, ਇਸੇ ਤਰ੍ਹਾਂ ਜਿਹੜੇ ਸਾਂਪਲੇ ਹੋਣੀ, ਕਈ ਥੋੜ੍ਹੇ ਜਿਹੇ ਅੱਗੇ ਵੱਧ ਕੇ ਗੱਲ ਕਰਦੇ ਰਹੇ। ਉਹਨਾਂ ਦਾ ਕਿਸਾਨਾਂ ਦਾ ਘਿਰਾਓ ਵੀ, ਬਾਰ-ਬਾਰ ਚੀਜ਼ਾਂ ਵੀ, ਟਕਰਾਅ ਵੀ ਬੜੀ ਵਾਰ ਆਉਣ ਦੀ ਗੱਲ ਹੋਈ। ਔਰ ਈਵਨ ਹਰਜੀਤ ਗਰੇਵਾਲ ਹੋਣੀ ਵੀ ਪਤਾ ਨਹੀਂ ਹੁਣ ਕਿੱਥੇ ਨੇ, ਬਹੁਤ ਜ਼ਿਆਦਾ ਲਾਈਮਲਾਈਟ 'ਚ ਨਹੀਂ, ਉਹਨਾਂ ਨੂੰ ਕੁਝ ਦਿੱਤਾ ਵੀ ਨਹੀਂ ਗਿਆ ਇੰਨਾ। ਉਹਨਾਂ ਨੇ ਪੰਜਾਬ 'ਚ ਰਹਿ ਕੇ ਇੱਕ ਦੂਜੇ ਨਾਲ ਮਤਲਬ ਇੱਕ ਪੰਗਾ ਹੀ ਹੁੰਦਾ ਉਹ ਜਿਹੜਾ, ਜਦੋਂ ਤੁਸੀਂ ਫਿਰ ਵੀ ਇਹ ਗੱਲ ਕਰਦੇ ਹੋ, ਡਿਪੈਂਡ ਕਰਦੇ ਹੋ ਧਾਰਾ ਦੇ ਉਲਟ ਜਾ ਕੇ, ਉਹ ਵਾਪਸ ਲੈਣੇ ਪਏ ਇੰਨੇ ਲੰਮੇ ਸਮੇਂ 'ਚ। ਇੱਥੇ ਬੀਜੇਪੀ ਦੀ ਹਾਲਤ, ਬਾਕੀ ਪੰਜਾਬ ਇੱਕ ਪਾਸੇ ਦੀਂਦਾ ਸੀ ਤੇ ਬੀਜੇਪੀ ਦਾ ਲੋਕਲ ਯੂਨਿਟ ਇੱਕ ਪਾਸੇ ਦੀਂਦਾ ਸੀ, ਉਹ ਨਾ ਉਹਨਾਂ ਦੀ ਮਦਦ ਕਰ ਸਕਦਾ ਸੀ, ਨਾ ਇੱਥੇ ਕੋਈ ਬੋਲ ਸਕਦਾ ਸੀ। ਇਸੇ ਢੰਗ ਦੇ ਨਾਲ ਹੁਣ CHANDIGARH ਦਾ ਮਸਲਾ ਜਿਹੜਾ ਆਇਆ, CHANDIGARH ਦੇ ਮਸਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਜਿਹੜੀ ਬੇਭਰੋਸਗੀ ਹੈ ਉਹ ਕੰਟੀਨਿਊ ਕਰ ਰਹੀ ਹੈ ਲਗਾਤਾਰ। ਜੇ ਤੁਸੀਂ ਕੀਤਾ, ਭਾਵੇਂ ਤੁਹਾਡੀਆਂ ਜਿੰਨੀਆਂ ਮਰਜ਼ੀ ਗੱਲਾਂ ਨੇ, ਉਹ ਕਹਿੰਦੇ ਜੀ ਜਿਵੇਂ ਪਹਿਲਾਂ ਬਾਅਦ ਦੇ ਵਿੱਚ ਆਇਆ ਹੋਮ ਮਿਨਿਸਟਰੀ ਵੱਲੋਂ ਕਿ ਕੋਈ ਸਟੇਟਸ 'ਚ ਫਰਕ ਨਹੀਂ ਪਏਗਾ, ਪੰਜਾਬ ਹਰਿਆਣਾ ਦਾ ਉਹੀ ਰੁਤਬਾ ਰਹੂਗਾ, ਬਾਕੀ ਦੀਆਂ ਚੀਜ਼ਾਂ ਇਹੀ ਰਹਿਣਗੀਆਂ। ਉਹ ਸਾਰੀਆਂ ਜਿਹੜੀਆਂ ਦਲੀਲਾਂ ਨੇ ਉਹ ਕਿਸੇ ਨੇ ਸੁਣਨੀਆਂ ਨਹੀਂ, ਕੋਈ ਦਲੀਲ ਨਹੀਂ ਹੈ ਉਹ। ਜਦੋਂ ਤੁਸੀਂ ਉਹਨੂੰ ਦੋ ਸੌ ਚਾਲੀ ਆਰਟੀਕਲ ਦੇ ਅੰਦਰ ਲਿਜਾਓਗੇ, ਬਾਕੀ ਯੂਟੀ ਵਾਂਗ ਬਣਾ ਦੋਗੇ, ਤਾਂ ਆਟੋਮੈਟਿਕਲੀ ਲੋਕਾਂ ਨੂੰ ਲੱਗਦਾ ਤੁਸੀਂ ਸਟੈਪ ਉਧਰ ਨੂੰ ਲੈ ਕੇ ਜਾ ਰਹੇ ਹੋ। ਤਾਂ ਇਹਨਾਂ ਨੇ ਇਹ ਕਿਹਾ ਕਿ ਇਹ ਨਾ ਤਾਂ ਸਾਡੇ ਕਨਵਿੰਸ ਕਰਾਉਣ ਯੋਗ ਗੱਲ ਹੈ ਤੇ ਇਹ ਗੱਲ ਪ੍ਰਵਾਨ ਕਰਨ ਯੋਗ ਹੈ ਨਹੀਂ, ਇਸ ਕਰਕੇ ਇਹਨੂੰ ਅਸੀਂ ਅੱਗੇ ਨਹੀਂ ਵਧਾ ਸਕਾਂਗੇ ਕਿਸੇ ਵੀ ਰੂਪ ਦੇ ਵਿੱਚ। ਉਹ ਸਾਰਾ ਕੁਝ ਜਾਣ ਤੋਂ ਬਾਅਦ, ਉਦੋਂ ਬਾਅਦ ਫਿਰ ਉਹਨਾਂ ਨੇ ਦੁਬਾਰਾ ਸੋਚਿਆ ਕਿ ਜੇ ਸਾਡੇ ਕੋਲ ਲੀਡਰਸ਼ਿਪ ਇਸ ਲੈਵਲ ਦੀ ਮਤਲਬ ਕਨਵਿੰਸ ਨਹੀਂ ਕਰਾ ਸਕਦੀ, ਸਾਰਾ ਪੰਜਾਬ 'ਚ ਉਬਾਲ ਆ ਗਿਆ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸੈਂਸਿਟਿਵ ਸਟੇਟ ਹੈ, ਜਿਹੜੀ ਲੀਡਰਸ਼ਿਪ ਲੋਕਲ ਲੀਡਰਸ਼ਿਪ ਹੈ, ਇਹ ਸੈਂਸਿਟਿਵ ਸਟੇਟ ਹੈ ਤੇ ਬਾਰਡਰ ਏਰੀਆ ਹੈ, ਨਾਲ ਸਾਡਾ ਪਾਕਿਸਤਾਨ ਨਾਲ ਵੀ ਅਜੇ ਮਿਸ਼ਨ ਸੰਧੂਰ ਪੈਂਡਿੰਗ ਦੀ ਗੱਲ ਹੈ। ਤੇ ਸਾਰੀਆਂ ਚੀਜ਼ਾਂ, ਇੱਕ ਗੱਲ ਤਾਂ ਕੇਂਦਰ ਸਰਕਾਰ ਨੂੰ ਵੀ ਸੋਚਣੀ ਚਾਹੀਦੀ ਸੀ, ਬੀਜੇਪੀ ਇੱਥੇ ਇੱਕ ਥੋੜਾ ਬਹੁਤ ਸੋਚ ਰਹੀ ਹੈ ਲੋਕਲ ਯੂਨਿਟ, ਕਿ ਈਵਨ ਪਾਕਿਸਤਾਨ ਨਾਲ ਟਕਰਾਅ ਦੇ ਮਾਮਲੇ ਦੇ ਵਿੱਚ ਵੀ ਇਸ ਵਾਰ ਇਹ ਖਿੱਤੇ ਜਿਹੜੇ ਸੀ ਇਹ ਜੰਗ ਦੇ ਵਿਰੋਧੀ ਸੀ। ਭਾਵੇਂ ਇਹ ਨਹੀਂ ਹੁੰਦਾ ਕਿ ਤੁਸੀਂ ਫਿਰ ਉਧਰ ਹੋ ਗਏ ਜਾਂ ਇੱਧਰ ਹੋ ਗਏ, ਪਰ ਸਵਾਲ ਇਹ ਹੁੰਦਾ ਕਿ ਤੁਸੀਂ ਜੰਗ ਨਹੀਂ ਚਾਹੁੰਦੇ, ਜੰਗ ਲੱਗਦੀ ਆ ਤਾਂ ਇਹਨਾਂ ਖਿੱਤਿਆਂ ਦੀ ਬਰਬਾਦੀ ਹੁੰਦੀ ਹੈ। ਉਸ ਮਾਨਸਿਕਤਾ ਤੋਂ ਪੰਜਾਬੀ ਜਿਹੜੇ ਨੇ ਉਹ ਜੰਗ ਦੇ ਫੇਵਰ 'ਚ ਉਸ ਲੈਵਲ ਤੇ ਨਹੀਂ ਰਹੇ। ਇਹ ਲਗਾਤਾਰ ਬਦਲਦਾ ਮਾਈਂਡਸੈਟ ਜਿਹੜਾ, ਔਰ ਖਾਸ ਤੌਰ ਤੇ ਹੁਣ ਜਿਹੜੀ ਇੱਕ ਮਾਹੌਲ ਚੱਲ ਰਿਹਾ ਸੀ ਜਦੋਂ ਉਹਨਾਂ ਨੇ ਕਰਨਾ ਸ਼ੁਰੂ ਕੀਤਾ, ਉਦੋਂ GURU TEG BAHADUR ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਸੀ। ਲੋਕਾਂ ਦਾ ਇੱਕ ਹੋਰ ਮਨ ਬਣਿਆ ਹੁੰਦਾ ਰਿਸਪਾਂਸ, ਤਿਆਗ ਬਲਿਦਾਨ, ਕਿ ਕਿਵੇਂ ਹਿਊਮਨ ਰਾਈਟਸ ਦੀ ਗੱਲ ਕੀਤੀ। ਸਗੋਂ ਇਹ ਉਲਟਾ ਅਸਰ ਕਰ ਗਿਆ ਕਿ ਗੁਰੂ ਸਾਹਿਬ ਨੇ ਤਾਂ ਕੁਰਬਾਨੀ ਕੀਤੀ ਐਡੀ ਵੱਡੀ ਤੇ ਤੁਸੀਂ ਪੰਜਾਬ ਨਾਲ ਇੱਕ ਹੋਰ ਧੱਕਾ ਲੈ ਕੇ ਹਾਜ਼ਰ ਹੋ ਗਏ ਹੋ ਜਿਹੜੇ ਇਸ ਸਾਰੇ ਮਾਮਲੇ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਕਹੀਆਂ, ਬੀਜੇਪੀ ਦੇ ਕੁਝ ਲੀਡਰ ਗਾਹੇ ਬਗਾਹੇ ਗੱਲ ਕਰਦੇ ਵੀ ਨੇ। ਈਵਨ ਸੁਨੀਲ ਜਾਖੜ ਉਹਨਾਂ ਨੇ ਤਾਂ ਬੜੀ ਪਹਿਲਾਂ ਤੋਂ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਇਹ ਗੱਲ ਜਾ ਕੇ ਕਹੀ ਸੀ ਕਿ ਪੰਜਾਬ ਪ੍ਰਤੀ ਨਜ਼ਰੀਆ ਬਦਲੋ। ਜਿਹੜਾ ਹੁਣ ਇਹ ਬੀਜੇਪੀ ਕਹਿ ਰਹੀ ਹੈ ਕਿ ਪ੍ਰਧਾਨ ਮੰਤਰੀ ਅਸ਼ਵਨੀ ਸ਼ਰਮਾ ਦੀ ਇੱਕ ਪ੍ਰੈਸ ਕਾਨਫਰੰਸ ਸੀ ਕਿ ਕੋਈ ਪ੍ਰਧਾਨ ਮੰਤਰੀ ਇਹੋ ਜਿਹਾ ਨਹੀਂ ਹੋਇਆ ਜਿੰਨਾ ਸਿੱਖਾਂ ਨੂੰ ਮੋਦੀ ਸਾਹਿਬ ਪਿਆਰ ਕਰਦੇ ਨੇ, ਬਹੁਤ ਪਿਆਰ ਕਰਦੇ ਨੇ। ਉਹ ਪਿਆਰ ਕਿੱਥੋਂ ਦੀਂਦਾ ਹੈ? ਪਿਆਰ ਕੁਛ ਫੈਸਲਿਆਂ ਚੋਂ ਦਿਖੂਗਾ, ਪਿਆਰ ਲੋਕਾਂ ਨਾਲ ਰਾਬਤੇ ਚੋਂ ਦਿਖੂਗਾ, ਪਿਆਰ ਹੋਰ ਕਿੱਥੋਂ ਦੀਂਦਾ ਹੁੰਦਾ? ਪਿਆਰ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਦਿਖੀ ਜਾਂਦੀ ਹੈ ਤੇ ਸਾਹਮਣੇ ਵਾਲੇ ਨੂੰ ਨਹੀਂ ਦਿਖਦੀ। ਪਿਆਰ ਤਾਂ ਜਿਹਨੂੰ ਕੀਤਾ ਜਾਂਦਾ ਹੁੰਦਾ ਉਹਨੂੰ ਸਿੱਧਾ ਨਜ਼ਰ ਆਉਂਦਾ ਕਿ ਮੈਨੂੰ ਕੀਤਾ ਜਾਂਦਾ ਜਾਂ ਨਹੀਂ ਆਉਂਦਾ ਕੀਤਾ ਜਾਂਦਾ। ਇਸ ਲਈ ਇਕੱਲੇ ਉਹਦੇ ਨਾਲ ਨਹੀਂ ਗੱਲ ਚੱਲਣੀ, ਗੱਲ ਤਾਂ ਉਸ ਤੋਂ ਬਾਅਦ ਦਾ ਸਵਾਲ ਨੇ। ਔਰ ਇਸੇ ਢੰਗ ਦੇ ਨਾਲ ਹੁਣ ਮਾਮਲਾ ਇਹਦਾ ਆਇਆ ਸੀ ਪੀਜੂ ਦਾ।
PANJAB UNIVERSITY ਦਾ। PANJAB UNIVERSITY ਦਾ ਤਾਂ ਮਾਮਲਾ ਇਹ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਗਿਵਿੰਗ ਸਿਚੁਏਸ਼ਨ ਹੈ, ਇਹਦੇ ਵਿੱਚ ਇਹ ਇਹੋ ਜਿਹੇ ਫੈਸਲੇ ਕਿਉਂ ਹੋ ਰਹੇ ਨੇ, ਉਹਦੇ ਪਿੱਛੇ ਧਾਰਨਾ ਕੀ ਹੈ, ਇਹ ਦੇਖਣ ਦਾ ਸਵਾਲ ਹੈ ਗਵਰਨਮੈਂਟ ਆਫ ਇੰਡੀਆ ਦਾ। ਔਰ ਜੇਕਰ ਇਹੀ ਗੱਲਾਂ ਕਰਦੇ ਗਏ ਤਾਂ ਪੰਜਾਬ ਦਾ ਜਿਹੜਾ ਬੀਜੇਪੀ ਦਾ ਯੂਨਿਟ ਹੈ, ਜਿਹੜਾ ਦੋ ਹਜ਼ਾਰ ਸਤਾਈ ਲਈ ਇਹ ਗੱਲ ਕਰ ਰਹੇ ਆ ਵੀ ਪਤਾ ਨਹੀਂ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਮੱਲ ਮਾਰ ਲਾਂਗੇ ਕੋਈ, ਜਾਂ ਜਿਹੜੀ ਈਵਨ ਅਕਾਲੀ ਦਲ ਦੇ ਕੁਝ ਫੈਕਸ਼ਨਾਂ ਨਾਲ ਤਾਲਮੇਲ ਦਾ ਸਵਾਲ ਹੈ, ਜੇ ਪੰਜਾਬ ਦੇ ਵਿੱਚ ਇੱਕ ਮੂਵਮੈਂਟ ਕੰਟਰਾਸਟ ਖੜੀ ਹੋ ਗਈ ਤਾਂ ਕਿਸੇ ਇੱਕ ਫੈਕਸ਼ਨ ਨੂੰ ਉਹਨਾਂ ਨਾਲ ਜਾਣਾ ਵੀ ਔਖਾ ਹੋ ਜਾਊਗਾ, ਇੱਕ ਦੂਜੇ ਦਾ ਸਮਝੌਤਾ ਵੀ ਤਾਂ ਔਖਾ ਹੋ ਜਾਂਦਾ ਉਸ ਹਾਲਾਤ 'ਚ। ਪੰਜਾਬ ਦੇ ਖੇਤੀ ਬਿੱਲਾਂ ਤੇ ਖੜੇ ਹੋਏ ਅੰਦੋਲਨ ਨੇ ਤਾਂ ਨੌ ਮਾਸ ਦਾ ਰਿਸ਼ਤਾ ਬ੍ਰੇਕ ਕਰਤਾ ਅਕਾਲੀ ਦਲ ਦਾ ਤੇ ਸਤਾਈ ਸਾਲ ਦਾ ਰਿਸ਼ਤਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਪਹਿਲਾਂ ਤਾਂ ਅਕਾਲੀ ਦਲ ਨੇ ਵੀ ਡਿਫੈਂਡ ਕੀਤੇ ਸੀ ਉਹ ਬਿੱਲ ਜਦੋਂ ਆਰਡੀਨੈਂਸ ਆਏ ਸੀ, SUKHBIR SINGH BADAL ਨੇ ਕਿੰਨੇ ਵਾਰ ਪ੍ਰੈਸ ਕਾਨਫਰੰਸ ਕੀਤੀ, ਪਰ ਉਸ ਤੋਂ ਬਾਅਦ ਜਦੋਂ ਇੱਥੇ ਬਹੁਤ ਵੱਡੀ ਇੱਕ ਮੂਵਮੈਂਟ ਬਣ ਗਈ, ਫਿਰ ਉਹਨਾਂ ਨੇ ਸਰਕਾਰ ਚੋਂ ਵੀ ਵਾਪਸ ਆਏ, ਫਿਰ ਇਹ ਫੈਸਲਾ ਲਿਆ, ਮਜਬੂਰੀ ਦਾ ਫੈਸਲਾ ਸੀ ਇਹ। ਇਸ ਲਈ ਲੋਕਾਂ ਤੋਂ ਜਿਵੇਂ ਮੱਛੀ ਪਾਣੀ ਤਲਾਅ ਤੋਂ ਬਿਨਾਂ ਬਾਹਰ ਛੱਡ ਦੋ ਤੁਸੀਂ ਖਤਮ ਹੋ ਜਾਂਦੀ ਹੈ, ਉਦੋਂ ਅਜੇ ਤਾਵ ਨਹੀਂ ਆ ਰਿਹਾ ਅਕਾਲੀ ਦਲ ਵੀ ਮੁੜ ਕੇ ਇਹ ਸਾਰੀਆਂ ਚੀਜ਼ਾਂ ਕਰਦਾ ਹੋਇਆ ਬੇਭਰੋਸਗੀ ਚ, ਤਾਂ ਬੀਜੇਪੀ ਕਿਵੇਂ ਤਾਬ ਆਪਣੇ ਬੰਦਿਆਂ ਨੂੰ ਜਾਂ ਬੀਜੇਪੀ ਕਿਵੇਂ ਇਹ ਸਮਝਦੀ ਹੈ ਕਿ ਜਿੱਤ ਹਾਸਲ ਹੋ ਜਾਊਗੀ ਜਾਂ ਆਹ ਹੋ ਜਾਊਗਾ ਬਾਕੀ ਹੈ। ਇਹ ਮੁਸ਼ਕਲ ਕੰਮ ਹੁੰਦਾ, ਲੋਕਾਂ ਦੇ ਮਨ ਜਿੱਤ ਕੇ ਲੋਕਾਂ ਨੂੰ ਨਾਲ ਲਾ ਕੇ ਤਾਂ ਤੁਸੀਂ ਕੁਝ ਗੱਲ ਕਰ ਸਕਦੇ ਹੋ, ਪਰ ਲੋਕਾਂ ਦਾ ਵਿਰੋਧ ਝੱਲ ਕੇ ਉਸ ਲੈਵਲ ਦੀ ਕੋਈ ਗੱਲ ਹੋਣੀ ਸੰਭਵ ਨਹੀਂ ਹੁੰਦੀ।
ਸਰਦਾਰ ਹਮੀਰ ਸਿੰਘ ਜੀ, ਦੂਸਰਾ ਮਾਮਲਾ ਜਿਹੜਾ ਸਾਡੇ ਮੂਹਰੇ ਖੜਾ ਹੈ ਉਹ ਵੱਡਾ ਹੈਗਾ PANJAB UNIVERSITY ਵਾਲਾ, ਤੇ ਅੱਜ ਉਹਨਾਂ ਨੇ ਫਿਰ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਹੈ, ਪ੍ਰਦਰਸ਼ਨ ਦਾ ਕਾਲ ਦਿੱਤੀ ਹੈ, ਤੇ ਦੂਸਰੇ ਪਾਸੇ ਛੁੱਟੀ ਕਰ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ। ਇੱਕ ਤਾਂ ਉਧਰ, ਇੱਧਰ ਪੈਰਲਲ ਹੀ CHANDIGARH ਦੇ ਵਿੱਚ ਹੀ ਅੱਜ KISAN ਜਥੇਬੰਦੀਆਂ ਦਾਖਲ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੀ ਪ੍ਰਸ਼ਾਸਨ ਪੱਬਾਂ ਭਾਰ ਰਹਿ ਕੇ ਉਹ ਆਪਣੀ ਵਰ੍ਹੇਗੰਢ, ਪੰਜ ਸਾਲਾ ਵਰ੍ਹੇਗੰਢ ਮਨਾਉਣ ਆ ਰਹੇ ਨੇ, ਜਿਹੜੇ ਤਿੰਨ ਖੇਤੀ ਕਾਨੂੰਨਾਂ ਤੁਸੀਂ ਹਵਾਲਾ ਦੇ ਰਹੇ ਹੋ ਉਹਨੂੰ ਵਾਪਸ ਕਰਾਉਣ ਦੇ ਹਵਾਲੇ ਨਾਲ, ਤੇ ਮੌਜੂਦਾ ਸਥਿਤੀ ਨੂੰ ਲੈ ਕੇ ਉਹ ਐਡਰੈਸ ਵੀ ਕਰਨਗੇ। ਸੋ ਇਹ ਦੋ ਚੀਜ਼ਾਂ ਅੱਜ CHANDIGARH 'ਚ ਇਕੱਠੀਆਂ ਹੋ ਰਹੀਆਂ ਨੇ, ਇਸ ਦੇ ਉੱਤੇ ਕਿਵੇਂ ਜੇ ਆਪਾਂ ਨਜ਼ਰਸਾਨੀ ਰੱਖਣੀ ਹੋਵੇ, ਕੀ ਇਹ ਇੱਕ ਕਤਾਰ 'ਚ ਦੇਖ ਰਹੇ ਹੋ ਇਹਨਾਂ ਨੂੰ, ਇੱਕ ਮੰਚ ਤੇ ਵੀ ਇਕੱਠੀਆਂ ਹੋ ਸਕਦੀਆਂ ਨੇ ਸਾਰੀਆਂ ਚੀਜ਼ਾਂ ਜਾਂ ਆਪੋ ਆਪਣੇ ਪਲੇਟਫਾਰਮਾਂ ਤੇ ਚੱਲਣਗੀਆਂ?
ਇਹ ਦੋਏ ਮਾਮਲੇ ਸਿਮਿਲਰ ਵੀ ਨੇ ਤੇ ਥੋੜਾ ਅਲੱਗ ਵੀ ਨੇ, ਕਿਉਂਕਿ ਜਿਹੜਾ ਐਸਕੇਐਮ ਦੇ ਟੋਟਲ ਪ੍ਰੋਟੈਸਟ ਉਹ ਆਲ ਇੰਡੀਆ ਲੈਵਲ ਦਾ, ਪੰਜਾਬ ਦਾ ਭਾਵੇਂ CHANDIGARH ਹੋ ਰਿਹਾ ਪਰ ਜਿਹੜਾ ਬਾਕੀ ਸਟੇਟਾਂ ਦੇ ਵਿੱਚ ਵੀ ਜ਼ਿਲ੍ਹੇ ਹੈੱਡਕੁਆਟਰਾਂ ਤੇ ਹੋਏਗਾ। ਇਹਦੇ 'ਚ ਈਵਨ ਸਾਰੀਆਂ ਜਿਹੜੀਆਂ ਮੇਜਰ ਟ੍ਰੇਡ ਯੂਨੀਅਨਾਂ ਤੇ ਫੈਡਰੇਸ਼ਨਾਂ ਨੇ ਉਹ ਵੀ ਪ੍ਰੋਟੈਸਟ 'ਚ ਸ਼ਾਮਲ ਹੋ ਰਹੀਆਂ ਨੇ, ਜਿਨ੍ਹਾਂ ਤੇ ਉਨੱਤੀ ਜਿਹੜੇ ਕਾਨੂੰਨ ਨੇ ਉਹ ਮਰਜ ਕਰਕੇ ਚਾਰ ਕੋਡਾਂ ਦੇ ਵਿੱਚ ਆ ਗਿਆ। ਉਹ ਅਜੇ ਲੋਕਾਂ ਨੂੰ ਹੌਲੀ ਹੌਲੀ ਅਜੇ ਗਿਆਨ ਹੋਣਾ ਕਿ ਕੀ ਕੀ ਅਸਰ ਪੈਣਾ ਉਹਦੇ 'ਚ, ਕਿ ਲਗਭਗ ਤਿੰਨ ਸੌ ਬੰਦਾ ਜਿਹੜੀ ਫੈਕਟਰੀ 'ਚ ਕੰਮ ਕਰਦਾ, ਅੱਗੇ ਇਦੋਂ ਮਤਲਬ ਸੌ ਵੀ ਕੰਮ ਕਰਦਾ ਤਾਂ ਵੀ ਜੇ ਫੈਕਟਰੀ ਬੰਦ ਕਰਨੀ ਹੈ, ਬੰਦੇ ਕੱਢਣੇ ਨੇ, ਗਵਰਨਮੈਂਟ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਹੁਣ ਕੋਈ ਮਨਜ਼ੂਰੀ ਦੀ ਗੱਲ ਨਹੀਂ, ਉਹ ਤਿੰਨ ਸੌ ਤੇ ਲੈ ਗਏ ਹੋ ਤੁਸੀਂ।
ਮਤਲਬ ਉਹ ਬਹੁਤ ਸਾਰੀਆਂ ਚੀਜ਼ਾਂ ਨੇ ਇਹੋ ਜਿਹੀਆਂ। ਜੇ ਕਰਮਚਾਰੀਆਂ ਨੇ ਕਦੇ ਹੜਤਾਲ ਕਰਨੀ ਹੈ ਜਿਹੜੇ ਇਹ ਫੈਕਟਰੀਆਂ ਦੇ ਜਾਂ ਬਾਕੀ ਹੋਣਗੇ, ਤਾਂ ਉਹਨਾਂ ਨੂੰ ਸੱਠ ਦਿਨ ਪਹਿਲਾਂ ਨੋਟਿਸ ਦੇਣਾ ਪਊਗਾ। ਮਤਲਬ ਇਹ ਨਹੀਂ ਕਿ ਤੁਸੀਂ ਪੰਦਰਾਂ ਦਿਨ ਦਾ ਨੋਟਿਸ ਦੇ ਕੇ ਜਾਂ ਇਹਦੇ 'ਚ ਤੁਸੀਂ ਹੁਣ ਕਰ ਸਕਦੇ ਹੋ। ਕਿਸੇ ਨੂੰ ਤੁਰੰਤ ਮਾਮਲਾ ਆ ਗਿਆ, ਉਹ ਸੱਠ ਦਿਨ ਵੇਟ ਕਰੀ ਜਾਵੇ, ਬਾਕੀ ਚੀਜ਼ਾਂ ਹੋਣਗੀਆਂ ਨਹੀਂ ਹੋਣਗੀਆਂ। ਇਹ ਬਹੁਤ ਸਾਰੇ ਇਸ਼ੂ ਨੇ, ਟ੍ਰੇਡ ਯੂਨੀਅਨ 'ਚ ਵੀ ਇਹਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਜਿਹੜਾ PANJAB UNIVERSITY ਦੇ ਵਿੱਚ ਮਾਮਲਾ ਹੈ, ਇਹ ਜਦੋਂ ਲਿਆਂਦਾ ਗਿਆ ਸੈਨੇਟ ਦਾ ਮਾਮਲਾ, ਪਹਿਲੀ ਗੱਲ ਤਾਂ ਇਹ ਬਿਨਾਂ ਸਲਾਹ ਕੀਤੇ, ਆਮ ਤੌਰ ਤੇ ਇੱਕ ਗੱਲ ਕੀਤੀ ਜਾਂਦੀ ਹੁੰਦੀ ਹੈ, ਸਰਕਾਰਾਂ ਇੱਕ ਸ਼ਬਦ ਵਰਤਦੀਆਂ ਨੇ ਕਿ ਜੀ ਸਾਰੇ ਸਟੇਕ ਹੋਲਡਰਜ਼ ਨਾਲ ਗੱਲ ਕਰਕੇ ਅਸੀਂ ਕੋਈ ਫੈਸਲਾ ਕਰਾਂਗੇ। ਹੁਣ ਸਟੇਕ ਹੋਲਡਰਜ਼ ਦਾ ਜਿਹੜਾ ਮਾਮਲਾ ਹੈ ਉਹ ਕੌਣ ਨੇ? ਜਿਵੇਂ CHANDIGARH ਵਾਲੇ ਦੇ ਵਿੱਚ ਅੱਜ ਵੀ ਲਕੂਨਾ ਰੱਖ ਲਿਆ, ਉਹ ਕਹਿੰਦੇ ਨੇ ਵਾਪਸ ਤਾਂ ਲੈ ਰਹੇ ਨੇ, ਐਤਕੀ ਨਹੀਂ ਲਿਆ ਰਹੇ, ਪਰ ਸਟੇਕ ਹੋਲਡਰਜ਼ ਨਾਲ ਗੱਲ ਕਰਕੇ, ਪਰ CHANDIGARH ਦੇ ਲੋਕਾਂ ਦੇ ਹਿੱਤਾਂ ਦਾ ਧਿਆਨ ਰੱਖ ਕੇ ਫੈਸਲਾ ਕਰਾਂਗੇ। ਇਹਦਾ ਮਤਲਬ ਡਿਟਰਮਿਨ CHANDIGARH ਦੇ ਲੋਕ ਕਰਨਗੇ, ਡਿਟਰਮਿਨ ਪੰਜਾਬ ਦੀ ਵਿਰਾਸਤ, ਪੰਜਾਬ ਦੀ ਬਾਕੀ ਚੀਜ਼ਾਂ ਨਹੀਂ ਕਰਨਗੀਆਂ। ਉਹਦੇ ਤੋਂ ਸੰਕੇਤ ਮਿਲ ਰਿਹਾ ਕਿ ਉਹ ਫਾਰ the time being ਅੱਗੇ ਪਿਆ, ਉਹ ਮਾਮਲਾ ਹੱਲ ਨਹੀਂ ਹੋਇਆ CHANDIGARH ਦਾ। ਉਹ ਤਾਂ ਬੀਜੇਪੀ ਦੇ ਲੋਕਲ ਯੂਨਿਟ ਨੇ ਵੀ ਕਿਹਾ, ਬਾਕੀ ਵੀ ਵੱਡਾ ਰੌਲਾ ਪੈ ਗਿਆ ਤੇ ਉਹ ਇੱਕ ਵਾਰ ਪਿੱਛੇ ਹਟ ਗਏ। ਉਹੀ ਚਾਲ ਹੈ। ਇਸ ਤਰ੍ਹਾਂ ਪੀਯੂ ਦੇ ਵਿੱਚ ਕੀ ਤੁਸੀਂ ਉਹ ਸਟੇਕ ਹੋਲਡਰਜ਼ ਨਾਲ ਗੱਲ ਕੀਤੀ, ਪੰਜਾਬ ਦੇ ਨਾਲ ਗੱਲ ਕੀਤੀ ਜਿੱਥੋਂ ਚੁਣ ਕੇ ਸੈਨੇਟ ਬਣਦੀ ਸੀ, ਉਹਨਾਂ ਟੀਚਰ ਐਸੋਸੀਏਸ਼ਨਾਂ ਨਾਲ ਗੱਲ ਕੀਤੀ ਜਿਨ੍ਹਾਂ ਤੋਂ ਬਣਦੀ ਸੀ, ਕਾਲਜਾਂ ਦੀਆਂ ਜਥੇਬੰਦੀਆਂ ਨਾਲ ਗੱਲ ਕੀਤੀ ਜਿਨ੍ਹਾਂ ਦੇ ਜਿਹੜੇ ਚੁਣਦੇ ਸੀ, ਬਾਕੀ ਤੁਸੀਂ ਕਿਸੇ ਨਾਲ ਨਹੀਂ ਕੀਤੀ। ਤੁਸੀਂ ਇੱਕ ਨੋਟੀਫਿਕੇਸ਼ਨ ਲੈ ਆਏ, ਸ਼ਾਇਦ ਉਹਦਾ ਵਿਰੋਧ ਹੋਇਆ। ਵਿਰੋਧ ਤੋਂ ਬਾਅਦ ਵੀ ਤੁਸੀਂ ਦੇਖੋ ਟ੍ਰਿਕਬਾਜੀ ਸਟੈਪ ਬਾਈ ਸਟੈਪ ਹੋਈ, ਸਟੈਪ ਬਾਈ ਸਟੈਪ ਇਹ ਹੋਈ ਕਿ ਪਹਿਲਾਂ ਕਹਿਤਾ ਠੀਕ ਹੈ ਜੀ ਅਸੀਂ ਵਾਪਸ ਲੈ ਲਿਆ, ਇੱਕ ਕੱਢਤਾ ਛੋਟਾ ਜਿਹਾ, ਵਾਪਸ ਨਹੀਂ ਲੈ ਲਿਆ, ਅਸੀਂ ਇਹ ਕਰਤਾ ਕਿ ਗਵਰਨਮੈਂਟ ਆਫ ਇੰਡੀਆ ਅਗਲੀ ਜਦੋਂ ਤਾਰੀਖ ਤੈਅ ਕਰੇਗੀ ਉਦੋਂ ਤੱਕ ਲਈ ਇਹਨੂੰ ਵਿਡਰਾ ਕਰ ਲਿਆ। ਫਿਰ ਥੋੜੇ ਸਮੇਂ ਬਾਅਦ ਹੀ ਘੰਟੇ ਦੇ ਅੰਦਰ ਅੰਦਰ ਇੱਕ ਹੋਰ ਹੋਰ ਨੋਟੀਫਿਕੇਸ਼ਨ ਆ ਗਿਆ। ਪਹਿਲਾਂ ਵਾਲਾ ਆ ਗਿਆ ਕਿ ਅਸੀਂ ਤੇ ਰੋਕ ਲਾਤੀ ਪੂਰੀ ਤਰ੍ਹਾਂ, ਜਿਹੜਾ ਦੂਜੇ ਵਾਲਾ ਆ ਗਿਆ ਸੀ ਕਿ ਗਵਰਨਮੈਂਟ ਜਦੋਂ ਵੀ ਡੇਟ ਤੈਅ ਕਰੂਗੀ। ਫਿਰ ਇਹ ਲੱਗਿਆ ਗਵਰਨਮੈਂਟ ਤਾਂ ਮਹੀਨੇ ਨੂੰ ਕਰ ਸਕਦੀ ਹੈ, ਵੀਹ ਦਿਨ ਨੂੰ ਕਰ ਸਕਦੀ ਹੈ, ਪੰਦਰਾਂ ਦਿਨ ਨੂੰ ਕਰ ਸਕਦੀ ਹੈ, ਇੱਕ ਵਾਰ ਅੰਦੋਲਨ ਦੀ ਬਜਾਏ। ਹੁਣ ਉਹ ਤੇਈ ਤਰੀਕ ਤੋਂ ਅੰਦੋਲਨ ਚੱਲ ਰਿਹਾ, ਦਸ ਦਸ ਨਵੰਬਰ ਦਾ ਵੱਡਾ ਸੱਦਾ ਦਿੱਤਾ ਸੀ, ਉਹ ਸੱਦੇ ਤੋਂ ਪਿੱਛੇ ਹਟ ਕੇ ਫਿਰ ਕੇ ਬਹੁਤ ਵੱਡਾ ਮਾਮਲਾ ਬਣ ਰਿਹਾ ਹੈ। ਨੋਟੀਫਿਕੇਸ਼ਨ ਰੱਦ ਕਰਤਾ ਉਹਨਾਂ ਨੇ ਕਿ ਜੀ ਨਹੀਂ, ਇਕਾਨਵੇਂ ਮੈਂਬਰੀ ਉਹ ਰਹੂਗੀ, ਬਾਕੀ ਹੈ। ਹੁਣ ਰੌਲਾ ਇਹੀ ਹੈ ਕਿ ਤੁਸੀਂ ਚੋਣਾਂ ਕਦੋਂ ਕਰਾਉਣੀਆਂ ਨੇ, ਉਹਦਾ ਸ਼ੈਡਿਊਲ ਕੀ ਹੈ। ਸ਼ੈਡਿਊਲ ਨਹੀਂ ਜਾਰੀ ਹੋ ਰਿਹਾ। ਵਾਈਸ ਚਾਂਸਲਰ ਨਾਲ ਮੀਟਿੰਗ ਵੀ ਹੋ ਗਈ, ਸ਼ੈਡਿਊਲ ਜਾਰੀ ਨਹੀਂ ਹੋ ਰਿਹਾ। ਤੇ ਸ਼ੈਡਿਊਲ ਜਾਰੀ ਨਹੀਂ ਹੋ ਰਿਹਾ, ਫਿਰ ਯੂਨੀਵਰਸਿਟੀ ਨੇ ਧੱਕਾ ਕਰਨ ਦੀ ਟਰਾਈ ਕੀਤੀ ਕਿ ਅੱਜ ਯੂਨੀਵਰਸਿਟੀ 'ਚ ਪੇਪਰ ਵੀ ਹੋਣਗੇ ਤੇ ਯੂਨੀਵਰਸਿਟੀ ਲੱਗੂਗੀ, ਪਰ ਕੱਲ ਫਿਰ ਕਹਿਤਾ ਚਲੋ ਯੂਨੀਵਰਸਿਟੀ ਬੰਦ ਹੈ, ਪ੍ਰੈਸ਼ਰ 'ਚ ਯੂਨੀਵਰਸਿਟੀ ਤਾਂ ਬੰਦ ਕਰਤੀ ਔਰ ਪੇਪਰ ਕੈਂਸਲ ਕਰਤੇ। ਵਿਦਿਆਰਥੀਆਂ ਨੇ ਪਾਤਾ, ਮਤਲਬ ਪ੍ਰੈਸ ਨੂੰ ਵੀ ਦੱਸਤਾ ਕਿ ਹੁਣ ਇਹ ਹੋ ਗਿਆ। ਪਰ ਜਦ ਉਹਨਾਂ ਨੇ ਕਾਗਜ਼ ਦੇਖਿਆ ਫਿਰ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਹੇਰਾ ਫੇਰੀ ਹੋ ਗਈ। ਕਾਗਜ਼ ਦੇ ਵਿੱਚ ਇਹ ਸੀ ਕਿ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਜਿਹੜਾ ਪੇਪਰ ਹੈ ਉਹ ਡੀਏਵੀ ਕਾਲਜ ਦੇ ਵਿੱਚ ਲਿਆ ਜਾਊਗਾ, ਮਤਲਬ ਉਹ ਰੱਦ ਨਹੀਂ ਕੀਤਾ, ਪੋਸਟਪੋਨ ਨਹੀਂ ਕੀਤਾ ਡੀਏ ਦੇ। ਫਿਰ ਉਹਨਾਂ ਨੇ ਰਾਤ ਭਰ ਨੂੰ ਕਾਫੀ ਦੇਰ ਤੱਕ ਘੰਟਾ ਭਰ ਦੋ ਨੰਬਰ ਗੇਟ ਤੇ ਰੌਲਾ ਰੱਪਾ ਪਿਆ। ਫਿਰ ਘੰਟੇ ਤੋਂ ਬਾਅਦ ਦੁਬਾਰਾ ਇੱਕ ਨੋਟਿਸ ਕੱਢਿਆ ਵੀ ਨਹੀਂ ਜੀ ਠੀਕ ਹੈ, ਉਹ ਨਹੀਂ ਲੈਂਦੇ, ਜਦੋਂ ਠੀਕ ਹੋ ਗਿਆ ਯੂਨੀਵਰਸਿਟੀ ਉਦੋਂ ਹੀ ਲਵਾਂ। ਇਹ ਕੀ ਗੱਲਾਂ ਨੇ, ਮਤਲਬ ਜਿਹੜੀਆਂ ਚੁਸਤੀਆਂ ਚਲਾਕੀਆਂ ਨੇ, ਚੁਸਤੀਆਂ ਤੇ ਚਲਾਕੀਆਂ ਬਾਰ-ਬਾਰ ਲੋਕਾਂ ਦਾ ਭਰੋਸਾ ਜਿਹੜਾ ਤੁਹਾਡੇ 'ਚ, ਇੱਕ ਐਡੇ ਐਡੇ ਅਹੁਦਿਆਂ ਤੇ ਬੈਠੇ ਬੰਦੇ, ਜੇ ਉਹਨੇ ਜ਼ੁਬਾਨ ਕਰ ਲਈ ਲਿਖਤੀ ਤਾਂ ਛੱਡੋ, ਤਾਂ ਵੀ ਉਹਨਾਂ ਦੀ ਉਹਦੀ ਜ਼ੁਬਾਨ ਤੇ ਖੜੇ ਰਹਿਣਾ ਚਾਹੀਦਾ ਹੁੰਦਾ। ਜਿਹੜੀਆਂ ਚਲਾਕੀਆਂ ਨੇ, ਚੁਸਤੀਆਂ ਨੇ, ਇਹਦੇ ਤੋਂ ਨਜ਼ਰ ਇਹ ਆ ਰਿਹਾ ਕਿ ਅਸੀਂ ਉਹਨਾਂ ਕੁਰਸੀਆਂ ਤੇ ਕਿਸ ਲੈਵਲ ਦੇ ਬੰਦੇ ਬੈਠ ਕੇ ਨੇ, ਕਿੱਡੀਆਂ ਕੁ ਗੱਲਾਂ ਕਰਦੇ ਨੇ, ਲੋਕ ਉਹਨਾਂ ਤੇ ਭਰੋਸਾ ਕਿਉਂ ਕਰਨ? ਇਹ ਸਵਾਲ ਦਾ ਤਾਂ ਜਵਾਬ ਦੇਣ ਘੱਟੋ ਘੱਟ। ਇਹਦਾ ਇਸੇ ਲਈ ਲੋਕ ਲਿਖਤੀ ਆਉਣ ਤੱਕ ਵੇਟ ਕਰਦੇ ਰਹਿੰਦੇ ਨੇ ਵੀ ਅਜੇ ਕੁਝ ਨਹੀਂ ਪਤਾ, ਅਜੇ ਲਿਖਤੀ ਆ ਜਾਣ ਦਿਓ। ਇਹ ਤੋਂ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਫਲਾਣੇ ਬੰਦੇ ਨੇ ਕਿਹਾ, ਜਿਵੇਂ ਕੁਝ ਲੋਕ ਇਹ ਵੀ ਕਹਿੰਦੇ ਨੇ ਨਾ ਜਿਵੇਂ ਵੀ ਯਾਰ ਪ੍ਰਧਾਨ ਮੰਤਰੀ ਨੇ ਕਹਿਤਾ ਸੀ ਤਾਂ ਉਦੋਂ ਬੰਦਿਆਂ ਨੂੰ ਯਕੀਨ ਕਰਨਾ ਚਾਹੀਦਾ ਸੀ, ਉੱਠੇ ਆਉਂਦੇ ਉੱਥੋਂ। ਪਰ ਉਹਨਾਂ ਨੂੰ ਹਕੀਕਤ ਪਤਾ ਹੈ, ਉਹ ਪ੍ਰੈਕਟੀਕਲ ਜ਼ਿੰਦਗੀ ਜਿਉਂਦੇ ਨੇ, ਉੱਪਰੋਂ ਹਵਾਈ ਜ਼ਿੰਦਗੀ ਨਹੀਂ ਜਿਉਂਦੇ। ਕਿਸਾਨਾਂ ਨੇ ਕਿਹਾ ਵੀ ਠੀਕ ਹੈ, welcome ਕਰਦੇ ਹਾਂ, ਜਿਹੜੇ ਰਸਤੇ 'ਚ ਪਾਰਲੀਮੈਂਟ ਤੱਕ ਗਿਆ ਪਾਰਲੀਮੈਂਟ ਤੋਂ ਰੱਦ ਕਰਾ ਕੇ ਲਿਆਓ, ਉਦੋਂ ਬਾਅਦ ਮੰਨਾਂਗੇ, ਉਦੋਂ ਪਹਿਲਾਂ ਨਹੀਂ ਅਸੀਂ ਗੱਲ ਕਰਦੇ। ਕਿਉਂਕਿ ਜਿਹੜਾ ਮੂਵਮੈਂਟ ਹੁੰਦੀ ਹੈ ਨਾ, ਅੰਦੋਲਨ ਹੁੰਦੇ ਨੇ, ਤਾਂ ਇੱਕ ਟੈਂਪੂ ਬਣਿਆ ਹੁੰਦਾ ਹੈ, ਇੱਕ ਕੰਟੀਨਿਊਟੀ ਹੁੰਦੀ। ਜੇ ਇੱਕ ਵਾਰ ਬ੍ਰੇਕ ਕਰਕੇ ਮੁੜ ਕੇ ਦਸ ਦਿਨ ਨੂੰ ਵੀਹ ਦਿਨ ਨੂੰ ਤੁਸੀਂ ਕੇਂਦਰ ਫੈਸਲਾ ਵੀ ਬਦਲਦੇ ਜਾਂ ਯੂਨੀਵਰਸਿਟੀ ਫੈਸਲਾ, ਫਿਰ ਉਹ ਇਕੱਠ ਹੋਣਾ, ਉਸ ਲੈਵਲ ਦਾ ਮੋਮੈਂਟਮ ਬਣਨਾ ਕਈ ਵਾਰ ਮੁਸ਼ਕਲ ਹੁੰਦਾ ਉਸ ਲੈਵਲ ਦੇ ਉੱਤੇ ਆ ਕੇ। ਹੁਣ ਵਿਦਿਆਰਥੀ ਤੇਈ ਦਿਨਾਂ ਦੇ ਉੱਤੋਂ ਯੂਨੀਵਰਸਿਟੀ ਦੇ ਵਿੱਚ ਕੈਂਪ ਲਾ ਕੇ ਬੈਠੇ ਹੋਏ ਨੇ, ਇੱਕ ਕੰਟੀਨਿਊ ਕੋਈ ਬੰਦੇ ਉਹਨਾਂ ਲਈ ਲੰਗਰ ਲਿਜਾ ਰਿਹਾ, ਕੋਈ ਰਿਹਾਇਸ਼ ਦਾ ਪ੍ਰਬੰਧ, ਕੋਈ ਕੁਛ, ਸਾਰੀ ਲੋਕਾਂ ਦਾ ਇੱਕ ਮਾਈਂਡ ਸੈਟ ਉਹ ਜੁੜਿਆ ਹੋਇਆ। ਉਸੇ ਕਰਕੇ ਜਿਹੜਾ ਅੱਜ ਹੈ ਰਾਤ ਦੀ ਚਲਾਕੀ ਨੇ ਜਿਹੜੀ ਬੇਵਿਸ਼ਵਾਸੀ ਹੈ ਇੱਕ ਇਹਨੂੰ ਹੋਰ ਅੱਗੇ ਵਧਾਇਆ ਸਗੋਂ। ਔਰ ਸਵਾਲ ਕੇਵਲ ਕੇਂਦਰ ਸਰਕਾਰ ਤੇ ਇਹ ਹੈ, ਹੁਣ ਅੱਜ ਇੱਕ ਬੜਾ ਫੈਸਲਾ ਉਹਨਾਂ ਨੂੰ ਵਿਦਿਆਰਥੀਆਂ ਨੇ ਫਿਰ ਕਰਨਾ ਕਿ ਜੇ ਹੁਣ ਤੱਕ ਸ਼ੈਡਿਊਲ ਨਹੀਂ ਆਇਆ ਤਾਂ ਅਗਲਾ ਸੰਘਰਸ਼ ਦਾ ਐਲਾਨ ਕੀ ਹੋਏਗਾ। ਅੰਦੋਲਨ ਤਾਂ ਜਾਰੀ ਰਹੂਗਾ ਫਿਰ ਜਿੰਨਾ ਚਿਰ ਨਹੀਂ ਆਉਂਦਾ ਉਹਦਾ ਕੋਈ ਫੈਸਲਾ ਉਸ ਲੈਵਲ ਤੇ। ਔਰ ਕੇਂਦਰ ਸਰਕਾਰ ਕਰ ਕੀ ਰਹੀ ਹੈ, ਉਹ ਮੰਤਰਾਲਾ ਬੈਠਾ ਕੀ ਕਰ ਰਿਹਾ, ਕੀ ਇਹਨੂੰ ਪੂਰਾ ਵਧਾ ਦੇਣਾ ਚਾਹੁੰਦਾ ਇਸ ਲੈਵਲ ਦੇ ਉੱਤੇ, ਜਾਂ ਕੋਈ ਇਹ ਚਾਹੁੰਦਾ ਕਿ ਕੋਈ ਨਹੀਂ ਇਹਨੂੰ ਹਿੰਸਾ ਤੱਕ ਜਾਣ ਦਿਓ, ਤੰਗ ਨਾਰਾਜ਼ ਹੋ ਕੇ ਬੰਦੇ ਤੋੜ ਫੋੜ ਕਰਨ, ਫਿਰ ਅਸੀਂ ਵਿੱਚ ਆਪਣਾ ਕੋਈ ਕੰਮ ਕਰਾਂਗੇ, ਪਰਚੇ ਦਰਜ ਕਰਾਂਗੇ, ਬਾਕੀ ਕਰਾਂਗੇ, ਮੂਵਮੈਂਟ ਨੂੰ ਖੰਡਾਵਾਂਗੇ। ਕਰਨਾ ਕੀ ਚਾਹੁੰਦੇ ਨੇ?
ਔਰ ਈਵਨ ਬੀਜੇਪੀ ਦੇ ਬਹੁਤ ਸਾਰੇ ਲੀਡਰ ਅੰਦਰੋਂ ਇਹ ਕਹਿੰਦੇ ਨੇ ਕਿ ਯਾਰ ਜਦੋਂ ਕਰਨਾ ਹੀ ਹੈ ਤੁਸੀਂ, ਤੁਹਾਨੂੰ ਪਤਾ ਹੈ ਫੈਸਲਾ ਇਹ ਹੋ ਗਿਆ ਵੀ ਆਪਾਂ ਨਹੀਂ ਹੁਣ ਪੁਰਾਣੀ ਬਹਾਲ ਰੱਖਣੀ ਹੈ, ਤਾਂ ਪਹਿਲਾਂ ਕਰਕੇ ਪਰਾਂ ਕਰੋ। ਤੇ ਬੱਚੇ ਵੀ ਆਪਣੇ ਪੇਪਰ ਦਿੰਦੇ, ਹੁਣ ਤੱਕ ਪੇਪਰ ਆ ਜਿਹੜੇ ਪੋਸਟਪੋਨ ਹੋਣ ਵਾਲੇ ਨੇ, ਦੁਬਾਰਾ ਫੇਰ ਪੇਪਰ ਹੋਣਗੇ, ਔਰ ਉਹਨਾਂ 'ਚ ਸਾਰੇ ਕੁਝ ਲੀਡਰਾਂ ਦੇ ਵੀ ਬੱਚੇ ਪੜ੍ਹਦੇ ਨੇ, ਸਾਰਿਆਂ ਦੇ ਹੀ ਹੋਣਗੇ। ਇਸ ਕਰਕੇ ਇਹ ਜਿਹੜੀ ਚੀਜ਼ ਕਰ ਰਹੇ ਨੇ, ਇਹਨੂੰ ਜਿਹੜੀ ਜਿੱਦ ਹੈ ਜਾਂ ਇੱਕ ਰਵੱਈਆ ਹੈ ਜਾਂ ਸਲੋ ਹੈ, ਕਿਹਾ ਜਾਂਦਾ ਸੀ ਕਿ ਪ੍ਰਧਾਨ ਮੰਤਰੀ ਦੇ ਦਫ਼ਤਰ 'ਚ ਤਾਂ ਜਾਂ ਬੀਜੇਪੀ ਦੀਆਂ ਜਿਹੜੀਆਂ ਸਰਕਾਰਾਂ ਨੇ ਜਿੱਥੇ ਡਬਲ, ਉਹ ਤਾਂ ਤੁਰੰਤ ਫੈਸਲੇ ਹੁੰਦੇ ਨੇ, ਤੁਰੰਤ। ਇਹ 'ਚ ਤਾਂ ਤੁਰੰਤ ਨਜ਼ਰ ਨਹੀਂ ਆ ਰਿਹਾ। ਫਿਰ ਜਦ ਤੁਸੀਂ ਫੈਸਲਾ ਲੈ ਲਿਆ, ਉਹ ਇੰਪਲੀਮੈਂਟ ਨਹੀਂ ਹੋ ਰਿਹਾ, ਜਾਂ ਤਾਂ ਫਿਰ ਇਹੀ ਕਿਹਾ ਜਾਊਗਾ ਕਿ ਤੁਹਾਡਾ ਫੈਸਲਾ ਕਰਨ ਦਾ ਇਰਾਦਾ ਨਹੀਂ ਹੈ।
ਹੂੰ ਹੂੰ ਹੂੰ
ਜੇ ਕਰ ਲਿਆ ਹੁੰਦਾ ਅੰਦਰੋਂ, ਉਹ ਦੂਜੇ ਵਾਂਗ ਹੀ ਹੈ ਨਾ ਵੀ ਤੁਸੀਂ ਇਹੀ ਨਾ ਕਹਿਤਾ ਵੀ ਸਾਹਮਣੇ ਕਹਿਤਾ ਵਾਪਸ ਹੈ ਤੇ ਮਨ ਹੈ ਨਹੀਂ ਵਾਪਸ ਕਰਨ ਦਾ, ਦੁਬਾਰਾ ਦੁਬਾਰਾ ਫੇਰ ਅੰਦੋਲਨ ਨੂੰ ਵਧਾ ਰਹੇ ਹੋ। ਇਹੀ ਐਸਕੇਐਮ ਦਾ ਸਵਾਲ ਹੈ। ਐਸਕੇਐਮ ਦੇ ਵਿੱਚ ਇੱਕ ਹੋਰ ਵੱਡੇ ਜਿਹੜੇ ਮਾਮਲੇ ਤਾਂ ਹੈਗੇ ਹੀ ਨੇ ਸਾਰੇ, ਉਹ ਜਿਹੜਾ ਫੋਕਸ ਤੁਸੀਂ ਦੇਖੋ ਲਖਬੀਰ ਲਖੀਮਪੁਰ ਖੀਰੀ ਵਾਲੇ ਗਵਾਹ ਮੁਕਰਾਏ ਜਾ ਰਹੇ ਨੇ ਲਗਾਤਾਰ, ਜਿਹੜਾ ਐਡਾ ਵੱਡਾ ਕੇਸ ਸੀ ਸੁਪਰੀਮ ਕੋਰਟ ਦੀ ਅਗਵਾਈ ਦੇ ਵਿੱਚ ਚੱਲ ਰਿਹਾ, ਪਰ ਸਰਕਾਰਾਂ ਤਾਂ ਆਪਦਾ ਕੰਮ ਕਰ ਰਹੀਆਂ ਨੇ ਆਪਦੇ ਬੰਦਿਆਂ ਨੂੰ ਹਟਾਉਣ ਲਈ ਜਾਂ ਉਹਨੂੰ ਇਧਰ ਉਧਰ ਕਰਨ ਲਈ, ਤੇ ਬਾਕੀ ਦੇ ਬੰਦੇ ਭਾਵੇਂ ਉਹ ਤਿੰਨ ਬਿੱਲ ਵਾਪਸ ਲੈ ਹੀ ਲਏ ਸੀ, ਪਰ ਉਹਨਾਂ ਦੀ ਆੜ 'ਚ ਉਹਨਾਂ ਦੇ ਪਿੱਛੇ ਤੋਂ ਕੋਈ ਹੋਰ ਚੀਜ਼ਾਂ ਆ ਰਹੀਆਂ ਨੇ। ਹੋਰ ਚੀਜ਼ਾਂ ਜਿਹੜੀਆਂ ਆਈਆਂ, ਪਹਿਲਾਂ ਮੰਡੀ ਪਾਲਿਸੀ ਆਈ, ਫਿਰ ਹੁਣ ਬਿਜਲੀ ਬਿੱਲ ਆ ਰਿਹਾ ਜਿਹੜਾ ਨੰਬਰ ਵਨ ਤੇ ਰੱਖਿਆ ਕਿਸਾਨਾਂ ਨੇ ਕਿ ਇਹ ਤਾਂ ਨੰਬਰ ਵਨ ਤੇ ਰਹੂਗਾ, ਜਿਹਦਾ ਪ੍ਰਾਈਵੇਟਾਈਜੇਸ਼ਨ ਵੀ ਹੋ ਰਹੀ ਹੈ, ਜਿਹਦੇ ਤੇ ਕੇਂਦਰੀਕਰਨ ਵੀ ਹੋ ਰਿਹਾ ਤਾਕਤਾਂ ਦਾ ਡਿਫਰੈਂਟ ਟਾਈਪ ਦੇ, ਤੇ ਜਿਹਦੇ ਤੇ ਹੋਰ ਜਿੰਨੇ ਮੁੱਦੇ ਇਹਦੇ ਦੌਰਾਨ ਆਏ ਨੇ ਉਹ ਕੇਸਾਂ ਦੇ ਸਵਾਲ ਵੀ ਨੇ ਕਈ ਵੱਖ-ਵੱਖ ਟਾਈਪ ਦੇ ਨੇ, ਉਹ ਵੀ ਰਹਿਣਗੇ, ਔਰ ਈਵਨ ਪੀਯੂ ਦਾ ਮੁੱਦਾ ਵੀ ਰਹੂਗਾ ਇਹਦੇ ਚ ਜਿਹੜਾ ਕਿਸਾਨ ਅੰਦੋਲਨ ਹੈ। ਪਰ ਇੱਕ ਗੱਲ ਜ਼ਰੂਰ ਕੀਤੀ ਹੈ CHANDIGARH ਪ੍ਰਸ਼ਾਸਨ ਨੇ, ਕਿਸਾਨਾਂ ਨੇ ਇੱਕ ਗੱਲ ਤਾਂ ਕਰਾ ਲਈ ਹੈ, ਬਾਕੀ ਜਿਹੜੀਆਂ ਪੋਲੀਟੀਕਲ ਧਿਰਾਂ ਨਹੀਂ ਕਰਾਉਂਦੀਆਂ ਜਾਂ ਬਾਕੀ, ਕਿ ਫੈਸਲ ਰੋਸ ਅਸੀਂ CHANDIGARH ਚ ਆ ਕੇ ਪ੍ਰਗਟਾਉਣਾ, ਬਾਹਰ ਨਹੀਂ ਖੜਨਾ। ਜੇ ਤੁਸੀਂ ਰੋਕੋਗੇ ਤਾਂ ਅਸੀਂ ਵੱਡੇ ਪੱਧਰ ਦੇ ਉੱਤੇ ਫਿਰ ਟਕਰਾਅ ਦੀ ਤੁਸੀਂ ਸੰਭਾਵਨਾ ਪੈਦਾ ਕਰੋਗੇ, ਅਸੀਂ ਟਕਰਾਅ ਨਹੀਂ ਚਾਹੁੰਦੇ, ਤੇ ਇਸ ਲਈ ਉਹਨਾਂ ਨੂੰ ਤਰਤਾਲੀ ਸੈਕਟਰ ਦਾ ਮੈਦਾਨ ਦਿੱਤਾ ਗਿਆ। ਔਰ ਨਾਰਮਲੀ ਉਹ ਰੈਲੀ ਹੋਣੀ ਹੈ, ਰੈਲੀ ਦੇ ਵਿੱਚ ਆਪੋ ਆਪਣੀਆਂ ਗੱਲਾਂ ਕੀਤੀਆਂ ਜਾਣੀਆਂ ਨੇ, ਪਰ ਸਵਾਲ ਇਹ ਹੋਊਗਾ ਕਿਸਾਨਾਂ ਦਾ ਵੀ ਅਗਲਾ ਏਜੰਡਾ ਕੀ ਆ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਐਲਾਨ ਕੀ ਕਰਦੇ ਨੇ ਐਸਕੇਐਮ ਵੀ ਅੱਗੇ ਕੀ ਕਰਨਾ ਕੀ ਨਹੀਂ ਕਰਨਾ, ਔਰ ਕੀ ਕੋਈ ਸਾਂਝਾ ਐਲਾਨ ਆਉਂਦਾ ਟ੍ਰੇਡ ਯੂਨੀਅਨਾਂ ਦਾ, ਕਿਸਾਨਾਂ ਦਾ, ਸਾਰੇ ਮੁੱਦਿਆਂ ਨੂੰ ਸਾਂਝ ਦੇ ਵਿੱਚ ਲੈ ਕੇ, ਜਾਂ ਉਹ ਇਹ ਵੀ ਐਲਾਨ ਨਾਲ ਕਰਦੇ ਨੇ ਕਿ ਜੇ ਪੀਯੂ ਦਾ ਅੱਜ ਤੱਕ ਸ਼ੈਡਿਊਲ ਨਹੀਂ ਆਇਆ ਤਾਂ ਅਗਲਾ ਜਿਹੜਾ ਵੱਡਾ ਐਕਸ਼ਨ ਹੋਏਗਾ ਕਿਸਾਨਾਂ ਵਿਦਿਆਰਥੀਆਂ ਦਾ ਸਾਂਝਾ ਹੋਏਗਾ। ਇਹ ਕੁਝ ਐਲਾਨਾਂ ਤੇ ਲੋਕਾਂ ਦੀ ਨਜ਼ਰ ਰਹੂਗੀ, ਕਿਉਂਕਿ ਇਹ ਦੋ ਬਹੁਤ ਵੱਡੇ ਇਸ਼ੂ ਨੇ, ਮੁੱਦੇ ਨੇ ਪੰਜਾਬ ਦੇ ਵਾਸਤੇ। ਔਰ ਪੰਜਾਬ ਦੇ ਬੀਜੇਪੀ ਲੀਡਰਸ਼ਿਪ ਅੰਦਰ ਖਾਤੇ ਜਾ ਜੂ ਕੇ ਜਿਵੇਂ ਰਵਨੀਤ ਬਿੱਟੂ ਕਹਿੰਦੇ ਨੇ ਸਾਡੇ ਤੋਂ ਬਿਨਾਂ ਨਹੀਂ ਕੁਝ ਕਰਦੇ, ਮੈਂ ਜਾ ਕੇ ਕਰਾ ਦੂੰਗਾ ਮੇਰਾ, ਜੇ ਉਹ ਕਰਾ ਲੈਣ ਤਾਂ ਚੰਗੀ ਗੱਲ ਹੈ, ਸ਼ਾਮ ਤੱਕ ਆ ਜੇ, ਘੱਟੋ ਘੱਟ PANJAB UNIVERSITY ਵਾਲਾ ਤਾਂ ਮਾਮਲਾ ਹੱਲ ਹੋਵੇ, ਬਾਕੀ ਦੇ ਕੰਮ ਚੱਲਦੇ ਰਹਿਣਗੇ।
ਬਿਲਕੁਲ। ਚਲੋ ਜੇ ਇਹੀ ਪਹਿਲੂ ਦੇਖਣਾ ਹੋਵੇ ਸਰਦਾਰ ਹਮੀਰ ਸਿੰਘ ਜੀ, ਤਾਂ ਡੀਜੀਪੀ ਵਾਲਾ ਮਾਮਲਾ ਤਰਨਤਾਰਨ ਦੀ ਜਿਮਨੀ ਚੋਣ ਨਾਲ ਜਦੋਂ ਜੁੜਿਆ ਤਾਂ ਉਹ ਤੋਂ ਪਹਿਲਾਂ ਇੱਕ ਐਸਐਸਪੀ ਸਸਪੈਂਡ ਕੀਤੀ ਤੇ ਡੀਜੀਪੀ ਤਲਬ ਹੋਏ, ਤੇ ਹੁਣ ਡੀਜੀਪੀ ਤਲਬ ਹੋਣ ਤੋਂ ਬਾਅਦ ਆਪਣੀ ਰਿਪੋਰਟ ਦੇਣ ਤੋਂ ਬਾਅਦ ਵੀ ਆ ਕੇ ਕੁਝ ਅਫਸਰ ਸਸਪੈਂਡ ਹੋ ਰਹੇ ਨੇ। ਇਹ ਕਵਾਇਦ ਕੀ ਹੈ? ਮਤਲਬ ਇਹਦੇ ਪਿੱਛੇ ਕੌਣ ਕਿਹੜੀ ਚਮੜੀ ਬਚਾ ਰਿਹਾ, ਆਪਣੀ ਸਰਕਾਰ ਦੀ ਜਾਂ ਬੀਜੇਪੀ ਨਾਲ ਕੋਈ ਏਜੰਡਾ ਪਲਿਆ, ਕੀ ਹੋਇਆ ਡੀਜੀਪੀ ਦੀ ਇਸ ਐਕਸ਼ਨ ਦੇ ਤੇ ਇਸ ਰਿਪੋਰਟ ਦੇ ਕੀ ਮਾਇਨੇ ਆ ਜੀ?
ਅਸਲ ਦੇ ਵਿੱਚ ਤਾਂ ਜਿਹੜਾ ਪਹਿਲਾਂ ਤੋਂ ਹੀ ਚੱਲਦਾ ਸੀ ਉੱਥੇ, ਉਹ ਤਾਂ ਸਾਮ ਦਾਮ ਦੰਡ ਭੇਦ ਦਾ ਤਾਂ ਇੱਕ ਗੱਲ ਚੱਲ ਹੀ ਰਹੀ ਸੀ। ਔਰ ਜਿਹੜਾ ਪਰ ਅਕਾਲੀਆਂ ਦੇ ਅੱਠ ਨੌ ਪਰਚੇ ਦਰਜ ਕੀਤੇ, ਕੰਚਨਪ੍ਰੀਤ ਤੇ ਕੀਤਾ ਜਿਹੜੀ ਕੈਂਡੀਡੇਟ ਸੀ ਉਹਦੀ ਬੇਟੀ ਹੈ ਜਿਹੜੀ ਚਲੀ ਗਈ ਆ ਬਾਹਰ, ਇਹਨਾਂ ਦੇ ਨੱਕ ਹੇਠੋਂ ਨਹੀਂ ਉਹ ਹੋਇਆ। ਤੇ ਦੂਜਾ ਜਿਹੜੇ ਹੋਰ ਕਈ ਸਰਪੰਚ ਪੰਚ ਮੋਗਾ, ਬਟਾਲਾ, ਅੰਮ੍ਰਿਤਸਰ ਦੇ ਵੱਖ-ਵੱਖ ਥਾਵਾਂ ਤੇ ਹੋਏ ਪਰਚੇ ਵੀ ਇੱਕ ਥਾਂ ਨਹੀਂ ਦਰਜ ਹੋਏ। ਉਦੋਂ ਇਹਨਾਂ ਨੇ ਅਕਾਲੀ ਦਲ ਨੇ ਜੋ ਚੋਣ ਕਮਿਸ਼ਨ ਨੂੰ ਭੇਜਿਆ ਸੀ ਇਹ ਸਾਰੀਆਂ ਸ਼ਿਕਾਇਤਾਂ, ਉਹਦੇ ਆਧਾਰ ਤੇ ਹੀ ਪਹਿਲਾਂ ਵੀ ਦੋ ਡੀਐਸਪੀ ਬਦਲੇ ਸੀ ਤੇ ਫਿਰ ਐਸਐਸਪੀ ਸਸਪੈਂਡ ਵੀ ਕੀਤੀ ਡਾਕਟਰ ਰਵਜੋਤ ਕੌਰ ਜਿਹੜੇ ਗਰੇਵਾਲ ਸੀਗੇ। ਤੇ ਸਸਪੈਂਡ ਕਰਨ ਤੋਂ ਬਾਅਦ ਉਦੋਂ ਬਾਅਦ ਵੀ ਫਿਰ ਉਹਦੀ ਜਾਂਚ ਦੇ ਵਾਸਤੇ ਇੱਕ ਸਪੈਸ਼ਲ ਡੀਜੀਪੀ ਜਿਹੜੇ ਰਾਮ ਸਿੰਘ, ਉਹਨਾਂ ਦੀ ਡਿਊਟੀ ਲਾਈ ਸੀ ਛੱਤੀ ਘੰਟਿਆਂ 'ਚ ਰਿਪੋਰਟ ਦੇਣ ਲਈ ਇਲੈਕਸ਼ਨ ਕਮਿਸ਼ਨ ਨੇ। ਉਹ ਰਿਪੋਰਟ ਕਿਹਾ ਜਾਂਦਾ ਕਿ ਉਹਦੇ ਫੇਵਰ 'ਚ ਸੀ ਕਿ ਪਰਚੇ ਗਲਤ ਨਹੀਂ ਦਰਜ ਹੋਏ ਜਾਂ ਰਵਜੋਤ ਕੌਰ ਨੇ ਵੀ ਗਲਤ ਨਹੀਂ ਕੀਤਾ। ਉਹ ਪਰਚੇ ਅਸਲ 'ਚ ਜਿਹੜਾ ਅੰਮ੍ਰਿਤਪਾਲ ਬਾਠ ਹੈ, ਜਿਹੜਾ ਉਹ ਬੀਬੀ ਦਾ ਜਿਹੜਾ ਜਵਾਈ ਹੈ, ਮਤਲਬ ਜਿਹੜੀ ਕੈਂਡੀਡੇਟ ਸੀ, ਉਹਨੇ ਥ੍ਰੈਟ ਭੇਜੇ ਨੇ, ਬਾਕੀ ਚੀਜ਼ਾਂ ਹੋਈਆਂ ਨੇ, ਧਮਕਾਈਆਂ ਧਮਕਾਏ ਹੋਏ ਨੇ। ਜਿਵੇਂ ਆਮ ਆਦਮੀ ਪਾਰਟੀ ਇਲਜ਼ਾਮ ਲਾ ਰਹੀ ਹੈ ਕਿ ਇਹ ਚੋਣ ਦੇ ਵਿੱਚ ਅਕਾਲੀ ਦਲ ਨੇ ਨਹੀਂ ਲੜੀ ਜੀ, ਇਹ ਗੈਂਗਸਟਰ ਨੇ ਲੜੀ ਹੈ, ਬਾਕੀ ਜੋ ਵੀ ਚੀਜ਼ਾਂ ਨੇ। ਪਰ ਉਹ ਰਿਪੋਰਟ ਉਹ ਸੀ, ਫਿਰ ਵੀ ਇਲੈਕਸ਼ਨ ਕਮਿਸ਼ਨ ਨੇ ਨਹੀਂ ਮੰਨੀ ਉਹ ਰਿਪੋਰਟ ਰਾਮ ਸਿੰਘ ਵਾਲੀ। ਇੱਕ ਓਡੀਸ਼ਾ ਤੋਂ ਸਪੈਸ਼ਲ ਅਬਜ਼ਰਵਰ ਜਿਹੜੇ ਲੱਗੇ ਹੋਏ ਸੀ ਆਈਪੀਐਸ ਅਫਸਰ, ਉਹ ਵੀ ਉਹਨਾਂ ਨੇ ਅਲੱਗ ਰਿਪੋਰਟ ਦਿੱਤੀ ਸੀ। ਉਹਦੇ ਕਰਕੇ ਸਮਨ ਕੀਤਾ ਡੀਜੀਪੀ ਗੌਰਵ ਯਾਦਵ ਕਿ ਤੁਸੀਂ ਆ ਕੇ ਰਿਪੋਰਟ ਦਿਓ। ਕਿਹਾ ਇਹੀ ਜਾ ਰਿਹਾ, ਜੋ ਸੂਚਨਾਵਾਂ ਹੁਣ ਤੱਕ ਆਈਆਂ ਨੇ, ਕਿ ਗੌਰਵ ਯਾਦਵ ਉਹਨਾਂ ਨੇ ਆਪਣੇ ਜਿਹੜੇ ਰਾਮ ਸਿੰਘ ਦੀ ਤੇ ਬਾਕੀ ਪੁਲਿਸ ਦੀ ਰਿਪੋਰਟ ਨੂੰ ਹੀ ਡਿਫੈਂਡ ਕੀਤਾ ਕਿ ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕੀਤਾ, ਇਹ ਠੀਕ ਹੈ, ਬਾਕੀ ਚੀਜ਼ਾਂ ਸਾਰੀਆਂ ਚੀਜ਼ਾਂ ਦੇ ਵਿੱਚ ਗੱਲ ਕੀਤੀ। ਪਰ ਕਿਤੇ ਨਾ ਕਿਤੇ ਪ੍ਰੈਸ਼ਰ ਵੀ ਬਿਲਡ ਹੋਇਆ ਲੱਗਦਾ। ਇਕੱਲੀ ਗੱਲ ਇੰਨੀ ਨਹੀਂ ਹੋ ਸਕਦਾ ਕੋਈ ਗੱਲ ਕੀਤੀ ਹੋਵੇ ਇਲੈਕਸ਼ਨ ਕਮਿਸ਼ਨ ਨੇ ਡੀਜੀਪੀ ਨੂੰ, ਕਿਉਂਕਿ ਜਾਂ ਤਾਂ ਡੀਜੀਪੀ ਆ ਕੇ ਦੱਸਣ ਕਿ ਕੀ ਗੱਲ ਹੋਈ ਹੈ, ਜਾਂ ਕੋਈ ਇਲੈਕਸ਼ਨ ਕਮਿਸ਼ਨ ਦਾ ਕੋਈ ਜਿਹੜਾ ਸਪੋਕਸਪਰਸਨ ਜਾਂ ਕੋਈ ਬੰਦਾ ਕਹੇਗਾ ਅੱਜ ਕੱਲ੍ਹ ਚ ਜੇ ਕੋਈ ਸਾਹਮਣੇ ਆਏਗੀ ਕਿ ਗੱਲ ਕੀ ਹੋਈ ਹੈ, ਡੀਜੀਪੀ ਨੂੰ ਕਿਹਾ ਕੀ ਗਿਆ। ਪਰ ਜਿਹੜੇ ਆਉਂਦਿਆਂ ਹੀ ਦੋ ਡੀਐਸਪੀ ਸਸਪੈਂਡ ਹੋਏ ਨੇ।
ਇਹਨਾਂ ਨੂੰ ਉਹਨਾਂ ਨਾਲ ਜੋੜ ਕੇ ਦੇਖਿਆ ਜਾ ਰਿਹਾ। ਭਾਵੇਂ ਗੱਲ ਕੁਝ ਵੀ ਉਸ ਲੈਵਲ ਦੇ, ਤਰਨ ਤਾਰਨ ਦੇ ਜਿਹੜੇ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਨੇ ਦੋ ਇਹ ਡੀਐਸਪੀ ਸਸਪੈਂਡ ਹੋਏ ਨੇ, ਇੱਕ ਡੀਐਸਪੀ ਇਨਵੈਸਟੀਗੇਸ਼ਨ ਹੈ ਹਰਿੰਦਰ ਸਿੰਘ ਤੇ ਇੱਕ ਡੀਐਸਪੀ ਪੀਬੀਆਈ ਜਿਹੜਾ ਹੈ ਗੁਲਜ਼ਾਰ ਸਿੰਘ, ਇਹ ਦੋਨੋਂ ਮੁਅੱਤਲ ਕੀਤੇ ਨੇ। ਔਰ ਇਹਨਾਂ ਤੇ ਵੀ ਉਹ ਸਾਰੇ ਮਤਲਬ ਅਕਾਲੀ ਦਲ ਇਲਜ਼ਾਮ ਲਾ ਰਿਹਾ ਸੀ ਕਿਸੇ ਨਾ ਕਿਸੇ ਰੂਪ। ਕੀ ਇਹਨੂੰ ਇਹ ਦੇਖਿਆ ਜਾਣਾ ਚਾਹੀਦਾ? ਔਰ ਲੱਗਦਾ ਤਾਂ ਲੱਗਦਾ, ਕਿਉਂਕਿ ਜਦੋਂ ਸਮਾਂ ਜੁੜਦਾ ਹੈ, ਤਾਲਮੇਲ ਆਉਂਦਾ ਆਪਸ ਦੇ ਵਿੱਚ, ਕਾਰਵਾਈ ਕਦੋਂ ਹੁੰਦੀ ਹੈ। ਇਹੀ ਜੇਕਰ ਹੋਰ ਕਾਰਵਾਈ ਕਰਕੇ ਕਰਦੇ ਤਾਂ ਕਿਸੇ ਹੋਰ ਦਿਨ ਹੋ ਸਕਦੇ ਸੀ ਸਸਪੈਂਡ। ਨਾ ਸਰਕਾਰ ਨੇ ਹੋਰ ਕੋਈ ਰੀਜਨ ਦਿੱਤਾ ਵੀ ਹੋਰ ਕੀ ਰੀਜਨ ਨੇ ਜਿਹਦੇ ਕਰਕੇ ਸਸਪੈਂਡ ਕੀਤੇ ਨੇ। ਇਸੇ ਕਰਕੇ ਇਹ ਜੀ ਜਾਂ ਤਾਂ ਫਿਰ ਉਹ ਕਿਉਂਕਿ ਉਹ ਡੀਐਸਪੀ ਇਨਵੈਸਟੀਗੇਸ਼ਨ ਨੇ ਵੀ ਇਨਵੈਸਟੀਗੇਟ ਨਹੀਂ ਕੀਤਾ ਹੋਣਾ ਪ੍ਰੋਪਰ, ਉਹਨਾਂ ਨੇ ਕਿਹਾ ਵੀ ਜਿਹੜੇ ਵੀ ਅਧਿਕਾਰੀ ਇਹ ਚ ਇਨਵੋਲਵ ਨੇ ਉਹਨਾਂ ਤੇ ਜਾ ਕੇ ਕਾਰਵਾਈ ਕਰੋ। ਹੁਣ ਇਹ ਪੁਲਿਸ ਡੀਜੀਪੀ ਹੀ ਦੱਸ ਸਕਦੇ ਨੇ ਜਾਂ ਕੋਈ ਪੁਲਿਸ ਦਾ ਸਪੋਕਸਪਰਸਨ ਦੱਸ ਸਕਦਾ ਵੀ ਨਹੀਂ ਇਹ ਕਾਰਨ ਨਹੀਂ ਸੀ, ਕਾਰਨ ਕੋਈ ਹੋਰ ਸੀ। ਜੇ ਕਾਰਨ ਕੋਈ ਹੋਰ ਸੀ ਇਹ ਕਹਿਣਗੇ ਬਾਹਰ ਆ ਕੇ, ਤਾਂ ਇਲੈਕਸ਼ਨ ਕਮਿਸ਼ਨ ਦਾ ਆਰਡਰ ਪਿਆ ਹੋਊਗਾ, ਇਲੈਕਸ਼ਨ ਕਮਿਸ਼ਨ ਆਪਣੀ ਗੱਲ ਦੱਸੂਗਾ। ਸੱਚਾਈ ਤਾਂ ਸਾਹਮਣੇ ਆਈ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੇਕਰ ਕੋਈ ਗੱਲ ਜਾਂਦੀ ਹੈ।
ਬਿਲਕੁਲ
ਪਰ ਇਹ ਕਾਫੀ ਸੀਰੀਅਸ ਮਾਮਲਾ, ਇੱਕ ਬਾਈ ਇਲੈਕਸ਼ਨ ਨੂੰ ਲੈ ਕੇ ਐਸਐਸਪੀ ਸਸਪੈਂਡ ਹੋ ਜੇ, ਡੀ ਚਾਰ ਦੋ ਡੀਐਸਪੀ ਸਸਪੈਂਡ ਹੋ ਜਾਣ, ਦੋ ਦਾ ਤਬਾਦਲਾ ਹੋ ਜੇ, ਉਦੋਂ ਬਾਅਦ ਡੀਜੀਪੀ ਨੂੰ ਸੰਮਣ ਕਰ ਲਿਆ ਜਾਵੇ, ਇਹ ਗੱਲ ਛੋਟੀ ਨਹੀਂ।
ਬਿਲਕੁਲ, ਇਹ ਇਹ ਗੱਲ ਤਾਂ ਬਹੁਤ ਪਹਿਲੂ ਗੰਭੀਰ ਹੈ। ਚਲੋ, ਸਾਰੇ ਗੰਭੀਰ ਮਸਲੇ ਦੀ ਜਿਨ੍ਹਾਂ ਤੇ ਤੁਸੀਂ ਚਰਚਾ ਕੀਤੀ, ਮੰਥਨ ਕੀਤਾ, ਬਹੁਤ ਬਹੁਤ ਧੰਨਵਾਦ ਸਰਦਾਰ ਹਮੀਰ ਸਿੰਘ ਜੀ, ਤੁਹਾਡਾ ਵੀ ਸ਼ੁਕਰੀਆ ਤੇ ਦਰਸ਼ਕਾਂ ਦਾ ਵੀ ਸ਼ੁਕਰੀਆ। ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।